ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇਸ ਖਾਸ ਪ੍ਰੋਗਰਾਮ ਦੇ ਵਿੱਚ ਤੇ ਮੈਂ ਹਾਂ ਪ੍ਰੀਤ ਰਮਨ। ਸੋ ਗੱਲ ਕਰਨੀ ਹੈ ਜੀ ਸਾਡੇ ਸਟੂਡੈਂਟਸ ਦੀ, ਖਾਸ ਕਰਕੇ canada ਦੀ ਜੇ ਅਸੀਂ ਗੱਲ ਕਰੀਏ। ਹੁਣੇ ਜਿਵੇਂ ਬਾਰ੍ਹਵੀਂ ਦੇ ਰਿਜ਼ਲਟ ਆ ਚੁੱਕੇ ਨੇ, ਬਹੁਤ ਸਾਰੇ ਬੱਚਿਆਂ ਦੇ ਵਧੀਆ ਨੰਬਰ ਆਏ ਨੇ, ਹੁਣ ਉਹ ਵੀ ਸੋਚ ਰਹੇ ਨੇ ਕਿ ਅਸੀਂ ਬਾਹਰ ਚਲੇ ਜਾਈਏ ਔਰ ਮੇਨ ਡੈਸਟੀਨੇਸ਼ਨ ਹਮੇਸ਼ਾ ਤੋਂ canada ਰਹੀ ਹੈ, ਪਰ ਜਦ ਤੋਂ ਰੂਲ ਚੇਂਜ ਹੋਏ ਨੇ ਉਸ ਤੋਂ ਬਾਅਦ ਬੱਚੇ ਬੜੇ ਕਨਫਿਊਜ਼ ਨੇ ਕਿ ਹੁਣ ਅਸੀਂ canada ਜਾਈਏ ਜਾਂ ਫਿਰ ਨਹੀਂ ਜਾਈਏ। ਸੋ canada ਕਿਸ ਤਰੀਕੇ ਨਾਲ ਜਾ ਸਕਦੇ ਹੋ, ਕੀ ਇਸ ਸਮੇਂ canada ਜਾਣਾ ਸੇਫ ਰਹੇਗਾ ਜਾਂ ਫਿਰ ਨਹੀਂ ਰਹੇਗਾ, ਇਸ ਬਾਰੇ ਅਸੀਂ ਸਾਰੀ ਗੱਲਬਾਤ ਕਰਨੀ ਹੈ। ਜੋ ਵੀ canada ਨੂੰ ਲੈ ਕੇ ਸਵਾਲ ਨੇ ਉਹਨਾਂ ਦੇ ਜਵਾਬ ਅੱਜ ਇਸ ਸ਼ੋਅ ਦੇ ਵਿੱਚ ਅਸੀਂ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਹੁੰਚ ਚੁੱਕੇ ਹਾਂ ਜੀ ਓਮ ਗਲੋਬਲ ਦੇ ਆਫਿਸ ਦੇ ਵਿੱਚ, ਮਿਸਟਰ ਰਿੱਕੀ ਸੰਧੂ ਜੀ ਸਾਡੇ ਨਾਲ ਨੇ, ਸਵਾਗਤ ਕਰ ਲੈਨੇ ਉਹਨਾਂ ਦਾ। Hello sir, welcome to the show.
ਸੋ ਪ੍ਰੀਤ ਜੀ, ਧੰਨਵਾਦ ਤੁਹਾਡਾ ਤੇ ਦੇਖ ਰਹੇ ਸਾਰੇ ਵਿਊਅਰਸ ਦਾ ਮੇਰਾ ਤੇ ਟੀਮ ਓਮ ਗਲੋਬਲ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
ਜੀ। ਸੋ ਅੱਜ ਮੈਂ canada ਨੂੰ ਲੈ ਕੇ, ਕਿਉਂਕਿ canada ਜਿੱਥੇ ਹਰ ਪਾਸੇ ਕਿਹਾ ਜਾ ਰਿਹਾ ਕਿ ਬੰਦ ਹੋ ਗਿਆ ਜੀ canada, ਹਜੇ ਬੱਚੇ ਨਾ ਭੇਜੋ, ਦੂਜੇ ਪਾਸੇ ਮੈਂ ਦੇਖ ਰਹੀ ਹਾਂ ਕਿ ਓਮ ਗਲੋਬਲ ਦੇ ਵੀਜ਼ਾਸ ਕਾਫੀ ਜ਼ਿਆਦਾ canada ਦੇ ਆ ਰਹੇ ਨੇ। ਸੋ ਮੈਂ ਸੋਚਿਆ ਕਿ ਹੁਣ ਜਿਹੜੇ ਬੱਚੇ ਵਿਚਾਰੇ ਪਰੇਸ਼ਾਨ ਬੈਠੇ ਨੇ, ਜਾਣਾ canada ਹੈ ਪਰ ਇੱਧਰ ਉੱਧਰ ਦੀਆਂ ਖਬਰਾਂ ਸੁਣ ਰਹੇ ਨੇ, ਮੈਂ ਸੋਚਦੀ ਕਿ ਸਾਰੇ ਉਹਨਾਂ ਦੇ ਇੱਕ ਕਨਫਿਊਜ਼ਨ ਨੂੰ ਥੋੜਾ ਜਿਹਾ ਦੂਰ ਕਰੀਏ, ਕੀ ਸੱਚਾਈ ਹੈਗੀ ਹੈ canada visa ਪਿੱਛੇ, ਉਸ ਬਾਰੇ ਅਸੀਂ ਗੱਲਬਾਤ ਕਰੀਏ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹਾਂਗੀ ਕਿ ਜਿਵੇਂ ਕਿਹਾ ਜਾ ਰਿਹਾ ਹੈ ਕਿ ਇਸ ਟਾਈਮ canada ਬੰਦ ਹੈ, ਜੇ ਤੁਸੀਂ ਅਪਲਾਈ ਕਰੋਗੇ ਤੁਹਾਡਾ visa ਨਹੀਂ ਆਉਣਾ, ਸੇਫ ਨਹੀਂ ਹੈਗੇ ਬੱਚੇ, ਕੀ ਕਹਿਣਾ ਚਾਹੋਗੇ ਇਸ ਵਿੱਚ?
ਸੋ ਦੇਖੋ, ਸਭ ਤੋਂ ਪਹਿਲਾਂ ਇਸ ਚੀਜ਼ ਉੱਤੇ ਕਲੈਰਿਟੀ ਜ਼ਰੂਰੀ ਹੈ।
ਹੂੰ
ਅਗਰ ਲਾਸਟ ਫਿਊ ਮੰਥਸ ਦੀ ਆਪਾਂ ਗੱਲ ਕਰਦੇ ਹਾਂ, ਰੂਲਸ ਦੇ ਵਿੱਚ ਅਪਡੇਸ਼ਨਸ ਜ਼ਰੂਰ ਹੋਈਆਂ, ਕਾਫੀ ਤਬਦੀਲੀਆਂ ਆਈਆਂ ਰੂਲਸ ਦੇ ਵਿੱਚ। ਸੋ ਫੇਰ ਚਾਹੇ ਉਹ ਜੀ ਆਈ ਸੀ ਡਬਲ ਨੂੰ ਲੈ ਕੇ ਹੈ ਜਾਂ ਫਿਰ ਸਪਾਊਸਲ ਐਪਲੀਕੇਸ਼ਨਸ ਦੇ ਵਿੱਚ ਚੇਂਜਸ ਨੇ ਜਾਂ ਫਿਰ ਕੋਟਾ ਸਿਸਟਮ ਜਿਹੜਾ ਹੋਇਆ ਸੀਗਾ ਕਿ ਜਿੰਨਾ ਕੁ ਸਪੈਸੀਫਿਕ ਕੋਟਾ ਮਿਲੇਗਾ ਉਹਦੇ ਵਿੱਚ ਐਡਮਿਸ਼ਨਸ ਮਿਲਣਗੀਆਂ, ਜ਼ਰੂਰ ਇੰਨੀ ਸਾਰੀ ਤਬਦੀਲੀਆਂ ਆਈਆਂ, ਇੰਨੇ ਸਾਰੇ ਚੇਂਜਸ ਆਏ, ਬਟ ਇੱਕ ਚੀਜ਼ ਜਿਹੜੀ ਬਿਲਕੁਲ ਨਹੀਂ ਬਦਲੀ ਉਹ canada ਦਾ visa ਗ੍ਰਾਂਟ ਕਰਨਾ। ਸੋ ਵੱਖਰੇ ਵੱਖਰੇ ਪਲੇਟਫਾਰਮ ਦੇ ਉੱਤੇ ਕੋਈ ਨਾ ਕੋਈ ਇਨਫੋਰਮੇਸ਼ਨ ਦੇ ਰਿਹਾ, ਕੋਈ ਨਾ ਕੋਈ ਨੌਲੇਜ ਦੇ ਰਿਹਾ। ਸੋ ਕਿਤੇ ਨਾ ਕਿਤੇ ਰਿਊਮਰਸ ਵੀ ਫੈਲਾਏ ਜਾ ਰਹੇ ਨੇ ਜੀ, ਚੇਂਜਸ ਜ਼ਰੂਰ ਆਏ ਬਟ ਬੱਚਿਆਂ ਨੂੰ ਰਾਈਟ ਇਨਫੋਰਮੇਸ਼ਨ ਨਹੀਂ ਮਿਲ ਰਹੀ ਕਿ ਵੀਜ਼ਾਸ ਆ ਰਹੇ ਜਾਂ ਨਹੀਂ ਆ ਰਹੇ। ਸੋ ਅੱਧੀ ਇਨਫੋਰਮੇਸ਼ਨ ਹਮੇਸ਼ਾ ਪ੍ਰੋਬਲਮ ਦਿੰਦੀ ਹੈ ਜੀ। ਸੋ ਲੋਕਾਂ ਨੇ ਇਹ ਜ਼ਰੂਰ ਦੇਖਿਆ ਕਿ ਚੇਂਜਸ ਆਏ ਬਟ ਇਹ ਨਹੀਂ ਦੇਖਿਆ ਕਿ ਰਿਜ਼ਲਟ ਦੇ ਵਿੱਚ ਇਹਦੇ ਨਹੀਂ ਕੋਈ ਚੇਂਜਸ ਆਏ। So back to the track ਅਗਰ ਆਪਾਂ ਜਾਈਏ, ਥੋੜੇ ਜਿਹੇ ਹੋਰ ਬੈਕ ਆਪਾਂ ਜਾਂਦੇ ਹਾਂ। ਸੋ ਦਸ ਅਗਸਤ ਦੀ ਜਿਹੜੀ ਅਪਡੇਸ਼ਨ ਸੀਗੀ ਜਿਹਦੇ ਵਿੱਚ ਲੈਂਗੁਏਜ ਪ੍ਰੋਫੀਸ਼ੀਐਂਸੀ ਟੈਸਟ ਨੂੰ ਲੈ ਕੇ ਜਿਹੜੀ ਥੋੜਾ ਜਿਹਾ ਲੀਨੀਐਂਟ ਹੋਈ ਸੀਗੀ ਗਵਰਨਮੈਂਟ ਕਿ ਛੇ ਈਚ ਦੀ ਰਿਕੁਆਇਰਮੈਂਟ ਨੂੰ ਜਦੋਂ ਡਾਊਨ ਕੀਤਾ, ਅਗਰ ਦਸ ਅਗਸਤ ਤੋਂ ਲੈ ਕੇ ਚੱਲੀਏ ਤਾਂ ਟਿਲ ਦੀ ਡੇਟ ਅਗਰ ਆਪਾਂ ਦੇਖਦੇ ਹਾਂ visa ਕਿਤੇ ਰੁਕੇ ਨਹੀਂ ਗਏ, visa ਦੇ ਵਿੱਚ ਗਿਰਾਵਟ ਨਹੀਂ ਦੇਖਣ ਨੂੰ ਮਿਲੀ। ਸੋ ਬਹੁਤ ਵੱਡੇ ਪੱਧਰ ਦੇ ਉੱਤੇ ਵੀਜ਼ਾਸ ਗ੍ਰਾਂਟ ਹੋਏ ਆ। ਸੋ ਬੜੀਆਂ ਵੀਕ ਪ੍ਰੋਫਾਈਲ ਵੀ ਸੀਗੀਆਂ, ਲਾਈਕ ਪੰਜਾਹ ਪਰਸੈਂਟ ਵਾਲੇ ਮਾਰਕਸ ਵਾਲੇ ਬੱਚੇ ਸੀਗੇ ਜਾਂ ਦਸ ਬਾਰਾਂ ਵਾਰੀ ਬੱਚਾ ਜਿਹੜਾ canada ਤੋਂ ਰਿਜੈਕਟ ਹੋ ਗਿਆ ਸੀਗਾ ਜਾਂ ਫਿਰ ਸਪਾਊਸ ਐਪਲੀਕੇਸ਼ਨਸ ਦੇ ਵਿੱਚ visa ਸੀਗੇ, ਬਹੁਤ ਜ਼ਿਆਦਾ ਦੇਖਣ ਨੂੰ ਮਿਲੇ ਆ। ਬਾਈ ਜਨਵਰੀ ਦੀ ਜਿਹੜੀ ਅਪਡੇਸ਼ਨ ਆਈ ਸੀਗੀ ਜਿਹਦੇ ਵਿੱਚ ਅਲੋਟਮੈਂਟ ਹੋਈ ਸੀਗੀ ਕੋਟਾ ਸਿਸਟਮ ਦੀ ਕਿ ਇਕੱਤੀ ਮਾਰਚ ਤੱਕ ਐਪਲੀਕੇਸ਼ਨ ਜਿਹੜੀਆਂ ਸਬਮਿਟ ਨਹੀਂ ਹੋਣਗੀਆਂ ਜਦ ਤੱਕ ਹਰ ਇੱਕ ਪ੍ਰੋਵਿੰਸ, ਹਰ ਇੱਕ ਕਾਲਜ ਆਪਣਾ ਸਿਸਟਮ ਲੈ ਕੇ ਨਹੀਂ ਆਉਂਦਾ ਕਿ ਕੋਟਾ ਸਿਸਟਮ ਦੇ ਵਿੱਚ ਸੀਟਸ ਨੂੰ ਡਿਲੀਵਰ ਕਰਕੇ ਕਿੱਦਾਂ ਐਡਮਿਸ਼ਨਸ ਇਹਦੇ ਵਿੱਚ ਦਊਗਾ, ਕਿੱਦਾਂ ਉਹ ਦਾਖਲੇ ਬੱਚਿਆਂ ਨੂੰ ਮਿਲਣਗੇ।
ਸੋ ਜਿੰਨਾ ਫ੍ਰੀ ਟਾਈਮ ਸੀਗਾ, ਉਹਦੇ ਵਿੱਚ ਐਮਬੈਸੀ ਨੇ ਆਪਣਾ ਸਾਰਾ ਬੈਕਲੌਗ ਜਿਹੜਾ ਕਲੀਅਰ ਕਰ ਦਿੱਤਾ। ਅੱਜ ਦੀ ਡੇਟ ਦੀ ਅਗਰ ਗੱਲ ਕਰੀਏ, ਬਹੁਤ ਅੱਛਾ visa ਸਕਸੈਸ ਰੇਟ ਆ ਰਿਹਾ ਜੀ। ਸੋ ਦੋ ਤੋਂ ਤਿੰਨ ਤਿੰਨ ਦਿਨ ਦੇ ਵਿੱਚ ਵਿੱਚ ਵੀ ਵੀਜ਼ਾਸ ਦੇਖਣ ਨੂੰ ਮਿਲ ਰਹੇ। ਸੋ visa ਦੇ ਉੱਤੇ ਕੋਈ ਗਿਰਾਵਟ ਨਹੀਂ। ਜਿਹੜਾ ਬੱਚਾ canada ਜਾਣਾ ਚਾਹੁੰਦਾ, ਰਾਈਟ ਟਾਈਮ ਹੈ ਜੀ ਇਸ ਟਾਈਮ canada visa ਅਪਲਾਈ ਕਰਨ ਦਾ। ਆਲਮੋਸਟ ਐਪਲੀਕੇਸ਼ਨਸ ਦੇ ਵਿੱਚ ਵੀਜ਼ਾਸ ਗ੍ਰਾਂਟ ਹੋ ਰਹੇ ਜੀ। ਇਹਦੇ ਵਿੱਚ ਬੱਚਿਆਂ ਨੂੰ ਕੋਈ ਵੀ ਡਰਨ ਦੀ ਨੀਡ ਨਹੀਂ ਹੈਗੀ।
ਜੀ ਅੱਛਾ, ਤੁਸੀਂ ਕਿਹਾ ਦੋ ਤਿੰਨ ਦਿਨ ਚ ਹੀ ਆ ਰਹੇ ਨੇ, ਪਰ ਆਲਮੋਸਟ ਤਾਂ ਇਹ ਕਿਹਾ ਜਾ ਰਿਹਾ ਕਿ ਜਦੋਂ ਤੱਕ ਕੋਟਾ ਸਿਸਟਮ ਹੋਇਆ, ਚੱਲ ਇਕੱਤੀ ਮਾਰਚ ਤੱਕ ਤਾਂ ਵੈਸੇ ਹੀ ਸਟਾਪੇਜ ਸੀਗੀ। ਹੁਣ ਵੀ ਜੇ ਦੇਖਿਆ ਜਾਵੇ, ਕਿਹਾ ਜਾ ਰਿਹਾ ਕਿ ਅਟੈਸਟੇਸ਼ਨ ਲੈਟਰਸ ਨਹੀਂ ਆ ਰਹੀਆਂ, ਵੀਜ਼ਾਸ ਨਹੀਂ, ਫਾਈਲ ਲੱਗਣ ਨੂੰ ਵੀ ਬੜਾ ਟਾਈਮ ਲੱਗ ਰਿਹਾ ਹੈਗਾ। ਸੋ ਤੁਸੀਂ ਕਹਿ ਰਹੇ ਹੋ ਕਿ ਐਡੀ ਜਲਦੀ ਵੀਜ਼ਾਸ ਆ ਰਹੇ ਨੇ?
ਸੋ ਦੇਖੋ, ਕਾਫੀ ਸਾਰੇ ਏਜੰਟ ਇੱਦਾਂ ਦੇ ਸੀਗੇ ਜਿਹੜੇ ਕਹਿੰਦੇ ਸੀ ਅਸੀਂ canada ਦੇ ਮਹਾਰਥੀ ਹਾਂ, ਅਸੀਂ canada visa ਕਿੰਗ ਆ। ਸੋ ਜਦੋਂ ਕੋਟਾ ਸਿਸਟਮ ਨਹੀਂ ਸੀਗਾ, ਹਰ ਇੱਕ ਕਾਲਜ ਜਿਹੜਾ ਐਡਮਿਸ਼ਨਸ ਦੇ ਰਿਹਾ ਸੀਗਾ, ਐਪਲੀਕੇਸ਼ਨਸ ਪੰਚ ਹੋ ਰਹੀਆਂ ਸੀਗੀਆਂ, ਵੀਜ਼ਾਸ ਗ੍ਰਾਂਟ ਹੋ ਰਹੇ ਸੀਗੇ। ਕੋਟਾ ਸਿਸਟਮ ਜਦੋਂ ਆਇਆ ਨਾ ਮੈਮ, ਸੋ ਜਿਹੜੇ ਲੋਕ ਦਹਾੜਾਂ ਮਾਰਦੇ ਸੀਗੇ ਕਿ canada ਆ ਜਾਓ, canada ਆ ਜਾਓ, ਸੋ ਕਾਲਜ ਦੀਆਂ ਸੀਟਸ ਨਹੀਂ ਮਿਲੀਆਂ। ਹੁਣ ਜਦੋਂ ਸੀਟ ਨਹੀਂ ਹੈਗੀ ਤਾਂ ਐਡਮਿਸ਼ਨ ਨਹੀਂ ਮਿਲਣੀ, ਐਡਮਿਸ਼ਨ ਨਹੀਂ ਮਿਲੀ ਤਾਂ visa ਫਾਈਲ ਨਹੀਂ ਹੋਣਗੀਆਂ। ਸੋ ਉਹੀ ਜਿਹੜੇ canada ਦੇ ਮਹਾਰਥੀ ਸੀਗੇ, ਅੱਜ ਜਾਂ ਤੇ ਉਹ ਸਾਈਪਰਸ ਵੇਚ ਰਹੇ ਨੇ, ਜਾਂ ਉਹ ਸਿੰਗਾਪੁਰ ਵੇਚ ਰਹੇ ਆ, ਤੇ ਜਾਂ ਫਿਰ ਯੂਐਸ ਵੱਲ ਤੁਰ ਗਏ ਆ। ਸੋ ਅੱਜ ਵੀ ਅਸੀਂ ਕਹਿੰਦੇ ਆ ਤੇ ਅਸੀਂ ਪਹਿਲਾਂ ਵੀ ਕਹਿੰਦੇ ਸੀ ਕਿ ਸਾਡੇ ਕੋਲ ਸੀਟਸ ਹੈਗੀਆਂ, ਚਾਹੇ ਤੁਸੀਂ ਓਨਟਾਰੀਓ ਜਾਣਾ ਚਾਹੁੰਦੇ ਹੋ, ਬ੍ਰਿਟਿਸ਼ ਕੋਲੰਬੀਆ ਜਾਣਾ ਚਾਹੁੰਦੇ ਹੋ, ਐਲਬਰਟਾ ਕੈਲਗਰੀ ਸਾਈਡ ਜਾਣਾ ਚਾਹੁੰਦੇ ਹੋ ਜਾਂ ਅਦਰ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਜਾਣਾ ਚਾਹੁੰਦੇ ਹੋ, ਸਾਡੇ ਕੋਲ ਸੀਟਸ ਹੈਗੀਆਂ ਨੇ। ਅਟੈਸਟੇਸ਼ਨ ਲੈਟਰ ਨੂੰ ਲੈ ਕੇ ਜੇ ਆਪਾਂ ਕਹੀਏ ਕਿ ਵਰੀ ਕਰਨ ਦੀ ਨੀਡ ਨਹੀਂ ਹੈਗੀ, ਸਿਰਫ ਇੱਕ ਦਿਨ ਚ canada ਦੇ ਵਿੱਚ ਐਪਲੀਕੇਸ਼ਨ, ਜਿਹੜਾ ਵੀ ਸਾਡੇ ਕੋਲ ਸਟੂਡੈਂਟ ਐਪਲੀਕੇਸ਼ਨ ਕਰਾਊਗਾ, ਇੱਕ ਦਿਨ ਚ ਅਟੈਸਟੇਸ਼ਨ ਲੈਟਰ ਅਪਰੂਵ ਕਰਾਵਾਂਗੇ ਤੇ ਇੱਕ ਵੀਕ ਦੇ ਵਿੱਚ ਬੱਚੇ ਦੀ ਫਾਈਲ ਜਿਹੜੀ ਐਮਬੈਸੀ ਦੇ ਵਿੱਚ ਸਬਮਿਟ ਕਰਕੇ ਦਾਂਗੇ ਜੀ।
ਅੱਛਾ, ਸੋ ਬਿਲਕੁਲ ਜੀ, ਇੱਕ ਦਿਨ ਚ ਅਟੈਸਟੇਸ਼ਨ ਲੈਟਰ ਔਰ ਇੱਕ ਵੀਕ ਦੇ ਵਿੱਚ ਫਾਈਲ ਜਿਹੜੀ ਸਬਮਿਟ ਓਮ ਗਲੋਬਲ ਕਰਾ ਰਿਹਾ। ਸੋ ਜਿਹੜੇ ਬੱਚੇ ਡਰ ਰਹੇ ਸੀਗੇ, ਕਿਹਾ ਜਾ ਰਿਹਾ ਕਿ ਲੈਟਰਸ ਨਹੀਂ ਆ ਰਹੀਆਂ, ਫਾਈਲ ਸਬਮਿਟ ਨਹੀਂ ਹੋ ਰਹੀ, visa ਨਹੀਂ ਆ ਰਹੇ ਜੀ canada ਦੇ, ਸੋ ਅੱਜ ਤੁਹਾਨੂੰ ਪੂਰੀ ਕਲੈਰਿਟੀ ਜਿਹੜੀ ਹੈਗੀ ਹੈ ਇਸ ਤੇ ਮਿਲ ਜਾਏਗੀ। ਅੱਛਾ, ਦੂਜੀ ਗੱਲ ਕਿ ਜਦੋਂ ਦਾ ਇਹ ਕੋਟਾ ਸਿਸਟਮ ਹੋਇਆ, ਹੁਣ ਕਿਹਾ ਜਾ ਰਿਹਾ ਕਿ ਹਰ ਜਿਵੇਂ ਕਿ ਕਾਲਜ ਕੋ, ਹਰ ਪ੍ਰੋਵਿੰਸ ਕੋਲ ਲਿਮਿਟਿਡ ਸੀਟਸ ਨੇ। ਮਤਲਬ ਦੂਜਾ ਸਵਾਲ ਇਹ ਵੀ ਹੈ ਕਿ ਇਹ ਵੀ ਕਿਹਾ ਜਾ ਰਿਹਾ ਕਿ ਜੇ ਤੁਸੀਂ canada ਅਪਲਾਈ ਕਰਨਾ ਹੈ ਤਾਂ ਤੁਹਾਨੂੰ ਤੁਹਾਡੀ ਮਨਪਸੰਦ ਕਾਲਜ, ਮਨਪਸੰਦ ਲੋਕੇਸ਼ਨ ਨਹੀਂ ਮਿਲ ਸਕਦੀ, ਕਿਉਂਕਿ ਆਲਰੇਡੀ ਸੀਟਾਂ ਲਿਮਿਟਿਡ ਹੈਗੀਆਂ ਨੇ।
ਸੋ ਦੇਖੋ, ਸੀਟ ਕਾਲਜਸ ਦੀ ਉਹਨਾਂ ਨੂੰ ਨਹੀਂ ਮਿਲਣੀ ਜਿਹਦੇ ਕੋਲ ਵੈਰਾਈਟੀ ਨਹੀਂ ਹੈਗੀ। ਸੋ ਅੱਜ ਕੋਈ A B C, ਚਲੋ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ। ਹੁਣ ਜਿਸ ਬੰਦੇ ਕੋਲ ਕਾਲਜ ਹੀ ਇੱਕ ਹੈ ਤੇ ਸੀਟਾਂ ਹੀ ਪੰਦਰਾਂ ਵੀਹ ਹੋਣਗੀਆਂ, ਸੋ ਉਹ ਬੰਦਾ ਇੱਕ ਹੀ ਕਾਲਜ ਦੇਗਾ। ਸੋ ਆਲਰੇਡੀ ਮੈਂ ਜ਼ਿਕਰ ਕਰ ਚੁੱਕਾ, ਮੈਂ ਕਿਸੇ ਕਾਲਜ ਦੀ ਗੱਲ ਨਹੀਂ ਕੀਤੀ, ਮੈਂ ਕਿਸੇ ਸਿਟੀ ਦੀ ਗੱਲ ਨਹੀਂ ਕੀਤੀ। ਮੈਂ ਦੁਬਾਰਾ ਕਹੂੰਗਾ ਜੀ, ਚਾਹੇ ਓਨਟਾਰੀਓ ਜਾਣਾ ਚਾਹੁੰਦੇ ਹੋ, ਚਾਹੇ ਬ੍ਰਿਟਿਸ਼ ਕੋਲੰਬੀਆ ਜਾਣਾ ਚਾਹੁੰਦੇ ਹੋ, ਐਲਬਰਟਾ ਜਾਣਾ ਚਾਹੁੰਦੇ ਹੋ ਜਾਂ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਜਾਣਾ ਚਾਹੁੰਦੇ ਹੋ, ਸਾਡੇ ਕੋਲ ਸੀਟਸ ਅਵੇਲੇਬਲ ਹੈਗੀਆਂ। ਸੋ ਫਰਕ ਇੰਨਾ ਕੁ ਪਊਗਾ ਬੱਚੇ ਦੀ ਐਲੀਜੀਬਿਲਟੀ ਕ੍ਰਾਈਟੇਰੀਆ ਦੇ ਉੱਪਰ। ਸੋ ਜਿਸ ਪ੍ਰੋਵਿੰਸ ਜਾਂ ਜਿਸ ਕਾਲਜ ਦੇ ਵਿੱਚ ਸਟੂਡੈਂਟ ਐਡਮਿਸ਼ਨ ਲੈਣਾ ਚਾਹੁੰਦਾ, ਕੀ ਉਹ ਬੱਚੇ ਦੀ ਪ੍ਰੋਫਾਈਲ ਮੀਟ ਕਰਦੀ ਹੈ, ਕਿ ਉਹਦੇ ਰਿਲੇਟਡ ਜਿਹੜਾ ਪ੍ਰੋਗਰਾਮ ਪ੍ਰੋਗਰੈਸ਼ਨ ਦੇ ਵਿੱਚ ਅਗਰ ਆਪਾਂ ਜਾਈਏ ਜਾਂ ਰੈਲੇਵੈਂਸੀ ਦੀ ਗੱਲ ਕਰੀਏ, ਉਸ ਕਾਲਜ 'ਚ ਅਵੇਲੇਬਲ ਹੈਗਾ? ਅਗਰ ਹੈਗਾ ਤਾਂ ਯੈਸ, ਅਸੀਂ ਉਹਦੇ ਵਿੱਚ ਐਡਮਿਸ਼ਨ ਲੈ ਕੇ ਦੇਵਾਂਗੇ, ਸਾਨੂੰ ਉਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ। ਸੋ ਸਾਡੇ ਵੱਲੋਂ ਵੈਰਾਈਟੀ ਜਿਹੜੀ ਬੱਚੇ ਨੂੰ ਰਹੂਗੀ ਜੀ। ਸੋ ਜਿਹੜੇ ਵੀ ਐਪਲੀਕੈਂਟ canada ਜਾਣਾ ਚਾਹੁੰਦੇ ਨੇ, ਛੇ ਬੈਂਡ ਓਵਰਆਲ ਹੈਗੇ ਨੇ। ਸੋ ਈਚ ਮੋਡਿਊਲ ਸਾਡੇ ਲਈ ਮੈਟਰ ਨਹੀਂ ਕਰਦਾ, ਚਾਹੇ ਇੱਕ ਚ ਸਾਢੇ ਪੰਜ ਹੈ, ਦੋ ਚ ਸਾਢੇ ਪੰਜ ਹੈ, ਤਿੰਨ ਚ ਸਾਢੇ ਪੰਜ, ਇੱਕ ਚ ਪੰਜ ਜਾਂ ਇੱਕ ਚ ਸਾਢੇ ਚਾਰ ਵੀ ਹੈਗੇ। ਛੇ ਬੈਂਡ ਓਵਰਆਲ ਚਾਹੀਦੇ ਆ, ਸੱਠ ਸਕੋਰ ਪੀਟੀਈ ਦੇ ਵਿੱਚ ਚਾਹੀਦਾ ਜੀ।
ਸਾਡੇ ਕੋਲੋਂ ਆ ਕੇ ਆਪਦੀ ਐਪਲੀਕੇਸ਼ਨ canada ਦੀ ਪ੍ਰੋਸੈਸ ਕਰਾ ਸਕਦੇ ਹੋ। ਸੋ ਮੈਟਰ ਨਹੀਂ ਕਰਦਾ ਤੁਹਾਡੇ ਪੰਜਾਹ ਪਰਸੈਂਟ ਮਾਰਕਸ ਹੈ, ਮੈਟਰ ਨਹੀਂ ਕਰਦਾ ਤੁਹਾਡਾ ਦਸ, ਬਾਰਾਂ, ਪੰਦਰਾਂ ਸਾਲ ਦਾ ਗੈਪ ਹੈ ਜਾਂ canada ਤੋਂ ਦਸ ਵਾਰ ਰਿਜੈਕਟ ਹੋ। ਓਮ ਗਲੋਬਲ welcome ਕਰਦਾ ਸਾਰੇ ਐਸੇ ਐਪਲੀਕੈਂਟਸ ਨੂੰ। ਇੱਕ ਦਿਨ ਚ ਅਟੈਸਟੇਸ਼ਨ ਲੈਟਰ ਅਪਰੂਵ ਕਰਾਵਾਂਗੇ, ਇੱਕ ਵੀਕ ਚ ਬੱਚੇ ਦੀ ਫਾਈਲ ਐਮਬੈਸੀ ਸਬਮਿਟ ਹੋਏਗੀ ਤੇ ਸਿਰਫ ਤੇ ਸਿਰਫ ਆਫਰ ਤੋਂ ਲੈ ਕੇ visa ਤੱਕ ਪੰਦਰਾਂ ਤੋਂ ਵੀਹ ਦਿਨਾਂ ਚ ਬੱਚੇ ਨੂੰ canada ਦਾ visa ਲੈ ਕੇ ਦਾਂਗੇ ਜੀ।
ਉਹ ਸੋ ਬਿਲਕੁਲ ਜੀ, ਪੰਦਰਾਂ ਤੋਂ ਵੀਹ ਦਿਨ ਚ। ਔਰ ਦੂਜੀ ਗੱਲ ਇਹ ਵੀ ਹੈ ਕਿ ਜਿਵੇਂ ਮੈਂ ਕਿਹਾ ਕਿ ਕੋਟਾ ਸਿਸਟਮ ਹੈ, ਕਹਿੰਦੇ ਲਿਮਟਿਡ ਸੀਟਸ ਨੇ, ਇਹ ਜਦੋਂ ਸੀਟ ਫੁੱਲ ਹੋ ਗਿਆ ਉਸ ਤੋਂ ਬਾਅਦ ਫਿਰ ਕਿਹਾ ਜਾ ਰਿਹਾ ਕਿ canada ਬੰਦ ਹੋ ਜਾਏਗਾ। ਹੁਣ ਮੈਂ ਪਹਿਲਾਂ ਤਾਂ ਜਾਣਨਾ ਚਾਹਾਂਗੀ ਕਿ ਇਹ ਜਿਹੜੀਆਂ ਕੋਟਾ ਸਿਸਟਮ 'ਚ ਸੀਟਸ ਮਿਲ ਰਹੀਆਂ ਨੇ, ਇਹ ਫਰਸਟ ਕਮ ਫਰਸਟ ਸਰਵ ਵਾਲੀ ਚੀਜ਼ 'ਚ ਆਏਗੀ ਜਾਂ ਫਿਰ ਬੱਚੇ ਦੇ ਐਲੀਜੀਬਿਲਟੀ ਕ੍ਰਾਈਟੇਰੀਆ ਵੀ ਜਿਹਦਾ ਵਧੀਆ ਹੈਗਾ, ਵਧੀਆ ਨੰਬਰ ਹੈ, ਉਹਨਾਂ ਨੂੰ ਅਸੀਂ ਪਹਿਲਾਂ visa ਦੇ ਦਾਂਗੇ, ਬਾਕੀਆਂ ਦੀ ਬਾਅਦ ਦੇ ਵਿੱਚ ਦੇਖਾਂਗੇ, ਕੀ ਚੱਲੇਗਾ?
ਸੋ ਦੇਖੋ, ਪਹਿਲਾਂ ਮੈਂ ਇਹ ਚੀਜ਼ ਸਮਝਣ ਦੀ ਲੋੜ ਹੈਗੀ ਹੈ, ਕੋਟਾ ਸਿਸਟਮ ਦੀ ਅਗਰ ਗੱਲ ਕਰਦੇ ਹਾਂ, ਸੋ ਇੱਕ ਸਾਲ ਦਾ ਕੋਟਾ ਸੀਗਾ, ਤਿੰਨ ਲੱਖ ਚੌਂਹਠ ਹਜ਼ਾਰ ਐਪਲੀਕੇਸ਼ਨ ਜਿਹੜੀਆਂ ਗ੍ਰਾਂਟ ਕਰਨਗੇ, ਜੋ ਕਿ ਗਵਰਨਮੈਂਟ ਨੇ ਇਹ ਚੀਜ਼ ਕਹੀ ਸੀਗੀ।
ਹੂੰ
ਸੋ ਐਜ਼ ਕੰਪੇਅਰ ਟੂ twenty twenty three ਜ਼ਿਆਦਾ ਹੀ ਹੈ। ਸੋ ਜੋ visa ਪਹਿਲਾਂ ਦੋ ਹਜ਼ਾਰ ਤੇਈ ਚ ਲੱਗੇ ਸੀ, ਉਸ ਤੋਂ ਜ਼ਿਆਦਾ ਹੀ visa ਡਿਲੀਵਰ ਕਰਨਗੇ। ਸੋ ਸੈਕਿੰਡ ਥਿੰਗ ਇਹ ਹੈਗੀ ਜੀ, ਇੱਕ ਸਾਲ ਦਾ ਕੋਟਾ ਮਿਲਦਾ, ਨੋ ਡਾਊਟ। ਅੱਜ ਇੱਕ ਸਾਲ ਦਾ ਕੋਟਾ ਕੰਪਲੀਟ ਹੋ ਚੁੱਕਾ, ਆਪਾਂ ਸਾਲ ਦੇ ਐਂਡ ਵਿੱਚ ਆਲਮੋਸਟ ਆ ਚੁੱਕੇ ਹਾਂ ਜੀ। ਸਤੰਬਰ ਇਨਟੇਕ ਲਾਸਟ ਰਹੇਗਾ ਇਸ ਸਾਲ ਦਾ, ਉਸ ਤੋਂ ਬਾਅਦ ਜਨਵਰੀ ਇਨਟੇਕ 'ਚ ਨਵਾਂ ਕੋਟਾ ਇਸ਼ੂ ਹੋ ਜਾਏਗਾ। ਸੋ ਉਹ ਉਨੀ ਕੁ ਚੀਜ਼ ਹੈ, ਜਿਹਨੂੰ ਜਿੰਨੀ ਕੁ ਨੌਲੇਜ ਹੈਗੀ ਉਹ ਨਹੀਂ ਡਿਲੀਵਰ ਕਰ ਪਾਏ। ਸੈਕਿੰਡ ਥਿੰਗ ਇਹ ਰਹੇਗੀ, ਬਹੁਤ ਸਾਰੇ ਐਪਲੀਕੈਂਟ ਜਿਹੜੇ ਵੇਟ ਕਰ ਰਹੇ ਸੀਗੇ ਕਿ ਅਸੀਂ ਐਪਲੀਕੇਸ਼ਨ ਕਰੀਏ ਨਾ ਕਰੀਏ, ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਹੈ। ਸੀਟਸ ਲਿਮਿਟੇਸ਼ਨ ਕਰਕੇ ਜਿੰਨੇ ਐਪਲੀਕੈਂਟ ਹੈਗੇ, ਜਿਹੜਾ ਬੱਚਾ ਪਹਿਲਾਂ ਅਪਲਾਈ ਕਰੂਗਾ ਐਡਮਿਸ਼ਨ ਉਹਨੂੰ ਹੀ ਮਿਲੇਗੀ। ਸੋ ਕਾਲਜ ਦੀ ਪ੍ਰਾਇੋਰਟੀ ਹਮੇਸ਼ਾ ਇਹ ਰਹੇਗੀ ਕਿ ਚੰਗੀ ਪ੍ਰੋਫਾਈਲ ਨੂੰ ਐਕਸੈਪਟ ਕਰੀਏ। ਸੋ ਐਗਜ਼ਾਮਪਲ, ਅਗਰ ਕਿਸੇ ਕਾਲਜ ਦੇ ਕੋਲ ਡੇਢ ਸੌ ਸੀਟ ਹੈਗੀ ਹੈ, ਉਹਦੇ ਵਿੱਚ ਸਾਢੇ ਸੱਤ ਬੈਂਡ ਵਾਲਾ ਬੱਚਾ ਵੀ ਹੈ, ਸੱਤ ਵਾਲਾ ਵੀ ਹੈ, ਸਾਢੇ ਛੇ ਵਾਲਾ ਵੀ ਹੈ, ਛੇ ਵਾਲਾ ਵੀ ਹੈ। ਸੋ ਕਾਲਜ ਦੀ ਪ੍ਰਾਇੋਰਟੀ ਹੀ ਰਹੇਗੀ ਕਿ ਜਿੰਨੀ ਅੱਛੀ ਪ੍ਰੋਫਾਈਲ ਮਿਲੇ। ਸੋ ਜਿਹੜੀ ਵੀਕ ਪ੍ਰੋਫਾਈਲਸ ਹੈ, ਉਹਨਾਂ ਲਈ ਜਿਹੜਾ ਕਰੂਸ਼ਲ ਜਿਹਾ ਟਾਈਮ ਰਹੇਗਾ, ਬਿਲਕੁਲ ਆਪਦੀ ਐਪਲੀਕੇਸ਼ਨ ਪਹਿਲਾਂ ਅਪਲਾਈ ਕਰਕੇ ਤੁਸੀਂ ਫਰਸਟ ਕਮ ਫਰਸਟ ਸਰਵ ਦੇ ਬੇਸਿਸ ਦੇ ਉੱਪਰ ਹੀ ਆਪਦੇ visa ਲੈ ਸਕਦੇ ਹੋ। Visa ਦੀ ਅਗਰ ਗੱਲ ਕਰੀਏ, ਅੱਜ ਆਲਮੋਸਟ ਵੀਜ਼ਾਸ ਗ੍ਰਾਂਟ ਹੋਣਗੇ। ਮਈ ਦੇ ਵਿੱਚ ਆਪਾਂ ਬੈਠੇ ਹਾਂ, ਜਿੱਦਾਂ ਜਿੱਦਾਂ ਹੀ ਮੰਥਸ ਜਿਹੜੇ ਆ ਨਿਕਲਦੇ ਜਾਣਗੇ, ਸੋ ਜੂਨ, ਜੁਲਾਈ ਔਰ ਅਗਸਤ, ਅਗਸਤ ਤੱਕ ਲਾਸਟ ਡੇ ਹੈ। ਸੋ ਇਹ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਜਿੱਦਾਂ ਜਿੱਦਾਂ ਡੇ ਬੀਤਦੇ ਜਾਣਗੇ, ਵੀਜ਼ਾਸ ਦੇਖਣ ਨੂੰ ਮਿਲਣਗੇ ਔਰ ਵੱਡੇ ਪੱਧਰ ਤੇ ਵੀਜ਼ਾਸ ਦੇਖਣ ਨੂੰ ਮਿਲਣਗੇ। ਬਟ ਇਸ ਤੋਂ ਬਾਅਦ canada ਥੋੜਾ ਜਿਹਾ ਟਾਈਟ ਕਰੇਗਾ, ਬਟ ਜਦੋਂ ਜਨਵਰੀ ਇਨਟੇਕ ਦੇ ਵਿੱਚ ਆਪਾਂ ਅਗਲੇ ਸਾਲ ਦੇ ਵਿੱਚ ਆ ਜਾਵਾਂਗੇ, ਉਹਦੇ ਵਿੱਚ ਵੀ ਕਾਫੀ ਵੱਡੇ ਪੱਧਰ ਦੇ ਉੱਤੇ ਵੀਜ਼ਾਸ ਦੇਖਣ ਨੂੰ ਮਿਲਣਗੇ। ਸੋ ਬਹੁਤ ਸਾਰੇ ਐਪਲੀਕੈਂਟ ਐਸੇ ਹੈ ਕਿ ਹਜੇ ਵੀ ਕਈ ਕਾਲਜ ਜਾਂ ਕਈ ਏਜੰਟਸ ਦੇ ਕੋਲ ਜਾ ਰਹੇ ਜਿਨ੍ਹਾਂ ਨੂੰ ਆਫਰ ਹੋ ਰਿਹਾ ਜੀ ਸਤੰਬਰ ਦੋ ਹਜ਼ਾਰ ਪੱਚੀ ਇਨਟੇਕ ਦੇ ਵਿੱਚ ਐਡਮਿਸ਼ਨ ਲਓ। ਸੋ ਓਮ ਗਲੋਬਲ ਉਹਨਾਂ ਲਈ ਵੀ ਇਨੀਸ਼ੀਏਟ ਲੈ ਕੇ ਆਂਦਾ ਜੀ, ਸਤੰਬਰ ਦੋ ਹਜ਼ਾਰ ਚੌਵੀ ਇਨਟੇਕ ਦੇ ਵਿੱਚ ਦਾਖਲਾ ਲੈ ਕੇ ਦੇਵਾਂਗੇ, ਚਾਹੇ ਕੋਈ ਆਰਟਸ ਬੈਕਗ੍ਰਾਉਂਡ ਵਾਲਾ ਹੈ, ਕਾਮਰਸ ਹੈ, ਮੈਡੀਕਲ ਜਾਂ ਨਾਨ ਮੈਡੀਕਲ ਹੈ। ਸੋ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਦਾਖਲਾ ਲੈ ਕੇ ਦਾਂਗੇ, ਜਿਹਦੇ ਵਿੱਚ ਬੱਚਾ ਆਪਦੇ ਡ੍ਰੀਮਸ ਜਿਹੜੇ ਆ ਇਸੇ ਸਾਲ ਦੇ ਵਿੱਚ ਫੁੱਲਫਿਲ ਕਰ ਸਕਦਾ।
ਓਕੇ, ਸੋ ਬਿਲਕੁਲ ਜੀ, ਸਤੰਬਰ, ਪਰ ਉਹੀ ਗੱਲ ਹੈ ਜਿਵੇਂ ਅਸੀਂ ਕਿਹਾ ਕਿ ਸਰ ਨੇ ਵੀ ਦੱਸਿਆ ਕਿ ਫਰਸਟ ਕਮ ਫਰਸਟ ਸਰਵ ਵਾਲੀ ਗੱਲ ਹੈ ਤੇ ਜਲਦੀ ਤੋਂ ਜਲਦੀ। ਹੁਣ ਪਹਿਲਾਂ ਇਹ ਹੁੰਦਾ ਸੀਗਾ ਕਿ ਬੱਚੇ ਵੇਟ ਕਰਦੇ ਰਹਿੰਦੇ ਸੀ, ਚਲੋ ਜੀ ਕੋਈ ਗੱਲ ਨਹੀਂ, ਹਜੇ ਸਤੰਬਰ, ਅਸੀਂ ਦੋ ਕੁ ਮਹੀਨੇ ਪਹਿਲਾਂ, ਡੇਢ ਦੋ ਮਹੀਨੇ ਪਹਿਲਾਂ ਜਾਵਾਂਗੇ। ਸੋ ਹੁਣ ਉਹ ਕੰਮ ਨਹੀਂ ਹੋਣਾ। ਹੁਣ ਰਿਜ਼ਲਟ ਬਾਰ੍ਹਵੀਂ ਵਾਲਿਆਂ ਦੇ ਵੀ ਆ ਗਿਆ ਜਾਂ ਫਿਰ ਪਹਿਲਾਂ ਵੀ ਪਾਸ ਆਊਟ ਹੋ ਚੁੱਕੇ ਆ, ਤਾਂ ਤੁਸੀਂ ਜਲਦੀ ਅਪਲਾਈ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਸੀਟਾਂ ਖਤਮ ਹੋਣ ਤੋਂ ਪਹਿਲਾਂ, ਕੋਟਾ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਤੁਹਾਡਾ ਜਿਹੜੀ ਫਾਈਲ ਲੱਗ ਜਾਏ, ਤੁਹਾਡਾ visa ਆ ਜਾਵੇ।
ਅੱਛਾ, ਅ, ਅਗਲੀ ਗੱਲ ਇਹ ਹੈ ਕਿ ਲੋਕ canada ਤੋਂ ਇਸ ਕਰਕੇ ਵੀ ਥੋੜਾ ਜਿਹਾ ਬੈਕ ਸਟੈਪ ਲੈਣਾ ਸ਼ੁਰੂ ਕਰ ਗਏ, ਜਿਵੇਂ ਕਿ ਜੀ ਆਈ ਸੀ ਡਬਲ ਹੋ ਗਈ ਹੈ ਨਾ, ਉਸ ਤੋਂ ਬਾਅਦ ਟੋਟਲ ਆਪਾਂ ਲਾ ਲਈਏ ਪੱਚੀ ਛੱਬੀ ਲੱਖ ਰੁਪਏ ਦਾ ਖਰਚਾ ਆ ਹੀ ਜਾਂਦਾ ਹੈਗਾ canada. ਸੋ ਲੱਗਦਾ ਕਿ ਇੰਨਾ ਖਰਚਾ ਅਸੀਂ ਕਿੱਦਾਂ ਕਰਾਂਗੇ? ਉਹਦੇ ਮੁਕਾਬਲੇ ਹੁਣ ਲੋਕੀ ਲੱਭਣ ਲੱਗ ਪਏ ਨੇ ਕਿ ਸਾਨੂੰ ਕੋਈ ਅਫੋਰਡੇਬਲ ਕੰਟਰੀ ਮਿਲ ਜਾਏ, ਅਸੀਂ ਉੱਥੇ ਮੂਵ ਕਰ ਜਾਈਏ canada ਤੋਂ ਇਲਾਵਾ। ਸੋ ਕੀ ਕਹਿਣਾ ਚਾਹੋਗੇ ਕਿ ਇੰਨਾ ਖਰਚਾ ਪੋਸੀਬਲ ਨਹੀਂ ਹੈਗਾ ਇੱਕਦਮ?
ਸੋ ਦੇਖੋ, ਖਰਚੇ ਦੀ ਗੱਲ ਕਰਦੇ ਹਾਂ, ਸੋ ਸਾਡੇ ਆਪਣੇ ਹੀ ਸਟੂਡੈਂਟ ਸੀਗੇ ਜਿਹੜੇ ਦਸ ਹਜ਼ਾਰ ਦੋ ਸੌ ਡਾਲਰ ਜੀ ਆਈ ਸੀ, ਲਾਈਕ ਮੋਮੈਂਟ ਛੇ ਲੱਖ ਰੁਪਏ ਜਿਹੜਾ ਬੰਦਾ ਔਰ ਤੇ ਜਾਂਦੇ ਸੀਗੇ। ਸਟੂਡੈਂਟ ਕਹਿੰਦਾ ਜੀ ਮੇਰਾ ਸਰਵਾਈਵ ਕਰਨਾ ਟਫ ਹੈਗਾ, ਸੋ ਗਵਰਨਮੈਂਟ ਕਹਿੰਦੀ ਇਹਨੂੰ ਡਬਲ ਕਰ ਦਈਏ। ਸੋ ਜੋ ਪੈਸਾ ਇੰਡੀਆ ਦੇ ਵਿੱਚ ਪਿਆ, ਉਹ ਜਾ ਕੇ ਆਪਾਂ canada 'ਚ ਵੀ ਦੇ ਦਿੰਦੇ ਆ ਜੀ। ਉਹ ਸਾਡਾ ਪੈਸਾ ਬੱਚੇ ਦਾ ਆਪਦਾ ਹੈ ਜੀ, ਉਹਨੂੰ ਬੱਚਾ ਮੰਥਲੀ ਮੰਥਲੀ ਯੂਜ਼ ਕਰ ਸਕਦਾ। ਸੈਕਿੰਡ ਥਿੰਗ ਇਹ ਹੈਗੀ ਕਿ ਬਹੁਤ ਸਾਰੇ ਏਜੰਟ ਐਸੇ ਆ ਜੀ, ਕੋਈ ਸਾਈਪਰਸ ਵੱਲ ਤੋਰਦਾ ਪਿਆ, ਕੋਈ ਸਿੰਗਾਪੁਰ ਤੋਰਦਾ, ਕੋਈ ਦੁਬਈ ਤੋਰਦਾ ਜਾਂ ਕੋਈ ਯੂਐਸ ਤੋਰਦਾ। ਸਾਈਪਰਸ 'ਚ ਮੈਂ ਕੋਈ ਹਜੇ ਤੱਕ ਬੱਚਾ ਨਹੀਂ ਦੇਖਿਆ ਜਿਹੜਾ pr ਹੋਇਆ। ਸਿੰਗਾਪੁਰ ਉਹ ਨਹੀਂ ਪਰਮਨੈਂਟ ਰੈਜ਼ੀਡੈਂਸੀ ਦਿੰਦਾ। ਸੋ ਇਸ ਤੋਂ ਆਲਟਰਨੇਟ ਜੇ ਆਪਾਂ ਕਹੀਏ ਕਿ ਯੂਐਸ ਦੀ ਗੱਲ ਕਰਦੇ ਹਾਂ, ਸੋ ਬੱਚਾ ਜਾ ਕੇ ਕਹਿੰਦਾ, ਮੇਰੇ ਕੋ ਲਾਸਟ ਵੀਕ ਵੀ ਦੋ ਸਟੂਡੈਂਟ ਆਏ ਸੀਗੇ, ਸੋ ਕਹਿੰਦੇ ਭਾਜੀ ਟੂਰਿਸਟ visa ਡੋਂਕੀ ਲਾ ਕੇ, ਇੱਕ ਟੂਰਿਸਟ ਤੇ ਗਿਆ ਸੀ, ਇੱਕ ਡੋਂਕੀ ਲਾ ਕੇ ਗਿਆ ਸੀਗਾ। ਸੋ ਕਹਿੰਦਾ ਭਾਜੀ ਯੂਐਸ ਏ ਸਟੂਡੈਂਟ visa ਲਾ ਦਿਓ, ਲੀਗਲ ਤਰੀਕੇ ਨਾਲ ਜਾਣਾ ਚਾਹੁੰਦੇ ਆ, ਉੱਥੇ ਜਾ ਕੇ ਅਸੀਂ ਪੱਕੇ ਹੋ ਜਾਵਾਂਗੇ। ਮੈਂ ਕਿਹਾ ਪੜ੍ਹਾਈ ਕਰੂੰਗਾ? ਕਹਿੰਦਾ ਭਾਜੀ ਮੈਂ ਪੜ੍ਹਾਈ ਨਹੀਂ ਕਰਨੀ। ਮੈਂ ਕਿਹਾ ਫਿਰ ਪਰਮਨੈਂਟ ਰੈਜ਼ੀਡੈਂਸੀ ਕਿੱਦਾਂ ਹੋਊਗੀ? ਕਹਿੰਦਾ ਭਾਜੀ ਅਸਾਈਲਮ ਪਾਵਾਂਗੇ। ਸੋ ਅਸਾਈਲਮ ਦੀ ਵੀ ਗੱਲ ਕਰਦੇ ਆ, ਦਸ ਸਾਲ ਤੁਹਾਡੇ ਮਿਨੀਮਮ ਕਿਤੇ ਨਹੀਂ ਗਏ, ਬਾਰਾਂ ਤੇਰਾਂ ਚੌਦਾਂ ਸਾਲ ਲੱਗ ਜਾਂਦੇ ਜੀ। ਉਹਦੇ ਵਿੱਚ ਵੀ ਤਰਸ ਜਾਂਦਾ ਬੱਚਾ ਆਪਦੀ ਇੰਡੀਆ ਕੰਟਰੀ ਨੂੰ ਆਉਣ ਲਈ। ਸੋ ਰੱਬ ਨਾ ਕਰੇ ਕੋਈ ਫਾਈਨੈਂਸ਼ੀਅਲੀ ਇਸ਼ੂ ਆਂਦਾ ਜਾਂ ਪੇਰੈਂਟਸ ਵੱਲੋਂ ਕੋਈ ਇਸ਼ੂ ਆਂਦਾ, ਉਹ ਐਪਲੀਕੈਂਟ ਜਿਹੜਾ ਇੰਡੀਆ ਵਾਪਸ ਨਹੀਂ ਆ ਸਕਦਾ। ਸੋ canada ਅੱਜ ਵੀ ਪਰਮਨੈਂਟ ਰੈਜ਼ੀਡੈਂਸੀ ਦੇ ਰਿਹਾ ਜੀ, ਤੁਸੀਂ ਜਾ ਸਕਦੇ ਹੋ। ਲੋਕ ਸੁਪਨੇ ਜ਼ਰੂਰ ਦਿਖਾ ਦਿੰਦੇ ਇੱਕ ਵਾਰੀ, ਕਹਿੰਦੇ ਏਜੰਟ ਦਾ ਕੰਮ ਹੀ ਹੁੰਦਾ ਕਿ ਇੰਡੀਆ ਤੋਂ ਬਾਹਰ ਘੱਲ ਦੋ, ਫਿਰ ਕਿਹਨੇ ਦੇਖਿਆ। ਸੋ ਅੱਜ ਵੀ ਤੁਹਾਡੇ ਜਿਹੜੇ ਡ੍ਰੀਮਸ ਹੈਗੇ, ਸੋ canada ਦੀ ਜਦੋਂ ਪਰਮਨੈਂਟ ਰੈਜ਼ੀਡੈਂਸੀ ਲੈਂਦੇ ਹੋ, ਸੋ ਯੂਐਸ ਉਹਦੇ ਵਿੱਚ ਮਨਾ ਨਹੀਂ ਕਰਦਾ। ਫਿਰ ਚਾਹੇ ਤੁਸੀਂ ਯੂਰੋਪੀਅਨ ਸਾਈਡ ਤੇ ਜਾਣਾ ਚਾਹੁੰਦੇ ਹੋ, australia ਜਾਣਾ ਚਾਹੁੰਦੇ ਹੋ, new zealand ਜਾਣਾ ਚਾਹੁੰਦੇ ਹੋ ਜਾਂ ਯੂਕੇ ਜਾਣਾ ਚਾਹੁੰਦੇ ਹੋ, ਜਾ ਸਕਦੇ ਹੋ, ਉਹਦੇ ਵਿੱਚ ਕੋਈ ਇਸ਼ੂਜ਼ ਨਹੀਂ ਹੈਗੇ। ਬਟ ਅੱਜ ਦੀ ਡੇਟ 'ਚ ਗੱਲ ਕਰੀਏ, ਜਿਹੜੇ ਝੂਠੇ ਸੁਪਨੇ ਦਿਖਾਏ ਜਾ ਰਹੇ ਆ ਕਿ ਉੱਥੇ ਜਾ ਕੇ ਅਸਾਈਲਮ ਲੈ ਲਿਓ ਜਾਂ ਬਲਾ ਬਲਾ ਬਲਾ, ਜੋ ਵੀ ਚੀਜ਼ ਜਿਹੜਾ ਵੀ ਏਜੰਟ ਕਹਿੰਦਾ ਕਿ ਇਦਾਂ ਕਰ ਸਕਦੇ ਹੋ, ਉਹ ਬਿਲਕੁਲ ਲੀਗਲੀ ਨਹੀਂ ਹੁੰਦਾ। ਅੱਜ ਕੋਈ ਵੀ ਕੰਟਰੀ ਦਾ visa ਲੈ ਕੇ ਗਏ ਹੋ, ਲੀਗਲ ਤਰੀਕੇ ਨਾਲ ਜਾ ਰਹੇ ਹੋ, ਲੀਗਲ ਤਰੀਕੇ ਨਾਲ ਆਉਂਦੇ ਹੋ, ਕੋਈ ਇਸ਼ੂ ਨਹੀਂ ਹੈ। ਬਟ ਅਸਾਈਲਮ ਵਾਲੇ ਚੱਕਰਾਂ ਦੇ ਵਿੱਚ ਜਦੋਂ ਪੈਂਦੇ ਹੋ, ਦਸ ਬਾਰਾਂ ਸਾਲ ਤੁਹਾਡੇ ਬੰਨੇ ਜਾਂਦੇ ਆ, ਬੱਚਾ ਤਰਸ ਜਾਂਦਾ ਆਪਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਨੂੰ। ਸੋ ਇਹੋ ਜਿਹੇ ਸਟੈਪ ਬਿਲਕੁਲ ਨਾ ਲਏ ਜਾਣ ਜੀ।
ਬਿਲਕੁਲ ਜੀ, ਸੋ ਇੱਕ ਸਹੀ ਤਰੀਕੇ ਦੇ ਨਾਲ। ਅੱਛਾ, ਜਿਵੇਂ ਮੈਂ ਗੱਲ ਕੀਤੀ ਕਿ canada ਦੇ ਵਿੱਚ ਇੰਨਾ ਬਜਟ ਲੱਗ ਜਾਂਦਾ ਪੱਚੀ ਛੱਬੀ ਲੱਖ, ਆਫ the record ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਕੋਲ ਆਪਸ਼ਨ ਹੈਗੀ ਆ ਅਫੋਰਡੇਬਲ ਤਰੀਕੇ ਨਾਲ ਪੰਦਰਾਂ ਸੋਲਾਂ ਲੱਖ 'ਚ ਤੁਸੀਂ canada ਭੇਜ ਰਹੇ ਹੋ, ਕਿੱਦਾਂ ਪੋਸੀਬਲ ਹੈ?
ਸੋ ਦੇਖੋ, ਜਿਹਨੂੰ ਅਸੀਂ ਕਹੀਏ ਬਜਟ ਫ੍ਰੈਂਡਲੀ ਚੀਜ਼ ਹੈ, ਸੋ ਬਹੁਤ ਸਾਰੇ ਐਪਲੀਕੈਂਟ ਐਸੇ ਕਿ ਜਿਹੜੇ ਅਫੋਰਡ ਕਰ ਸਕਦੇ, ਬਟ ਕਾਫੀ ਐਪਲੀਕੈਂਟਸ ਐਸੇ ਹੈਗੇ ਜਿਹੜੇ ਅਫੋਰਡ ਨਹੀਂ ਕਰ ਪਾ ਰਹੇ। ਜਾਣਾ ਵੀ canada ਚਾਹੁੰਦੇ ਆ, ਕਿਉਂਕਿ ਪਤਾ ਹੈ ਛੋਟੀ ਕੰਟਰੀ ਦੇ ਵਿੱਚ ਜਿੰਨੇ ਕੁ ਪੈਸੇ ਲਾਣੇ ਆ, ਸੋ ਪੂਰੇ ਵੀ ਨਹੀਂ ਹੋਣੇ।
ਸੋ ਅੱਜ ਸਟੂਡੈਂਟ ਕੋਈ ਵੀ ਮਾਈਗ੍ਰੇਟ ਕਰਨਾ ਚਾਹੁੰਦਾ, ਕਿਉਂਕਿ ਪੜ੍ਹਾਈ ਅਗਰ ਕਰਨੀ ਉਹ ਇੰਡੀਆ 'ਚ ਵੀ ਕਰ ਸਕਦਾ, ਬਟ ਆਪ ਦਾ ਫਿਊਚਰ ਸਿਕਿਉਰ ਕਰਨ ਲਈ ਆਪਦੇ ਆਪ ਨੂੰ ਕਿਸੇ ਕੰਟਰੀ ਦਾ ਪਰਮਨੈਂਟ ਰੈਜ਼ੀਡੈਂਟ ਜਾਂ ਸਿਟੀਜ਼ਨ ਬਣਾਉਣ ਦੇ ਲਈ ਜਾਂਦਾ। ਸੋ ਬਹੁਤ ਸਾਰੇ ਐਪਲੀਕੈਂਟ ਐਸੇ ਹੈ ਕਿ ਜਿਨ੍ਹਾਂ ਦਾ ਬਜਟ ਘੱਟ ਹੈ। ਓਮ ਗਲੋਬਲ ਉਹ ਐਪਲੀਕੈਂਟਸ ਦੇ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਇਆ ਕਿ ਜਿਹਦੇ ਵਿੱਚ ਸਿਰਫ ਚੌਦਾਂ ਲੱਖ ਸੰਤਾਲੀ ਹਜ਼ਾਰ, ਪੰਦਰਾਂ ਲੱਖ ਵੀ ਪੂਰਾ ਨਹੀਂ ਕਹਿਣਾ, ਚੌਦਾਂ ਲੱਖ ਸੰਤਾਲੀ ਹਜ਼ਾਰ ਦੇ ਵਿੱਚ ਅਸੀਂ canada ਦਾ visa ਲਵਾ ਕੇ ਦਾਂਗੇ, ਇਨਕਲੂਡਿੰਗ ਫੀਸ ਔਰ ਜੀਆਈਸੀ। ਰਿਪੀਟ ਕਰੂੰਗਾ, ਇਨਕਲੂਡਿੰਗ ਔਰ ਫੀਸ ਐਂਡ ਜੀਆਈਸੀ, ਔਰ ਇਹ ਵੀ ਪੈਸਾ ਉਦੋਂ ਦੇਣਾ ਜਦੋਂ ਬੱਚੇ ਦਾ visa ਗ੍ਰਾਂਟ ਹੋ ਜਾਊਗਾ। ਸੋ ਮੈਨੂੰ ਲੱਗਦਾ ਨਹੀਂ ਹੈਗਾ ਕਿ ਇਸ ਬਜਟ ਦੇ ਉੱਤੇ ਕੋਈ ਹੋਰ ਕੰਟਰੀ ਦੇ ਵਿੱਚ ਵੀ ਜਾਇਆ ਜਾ ਸਕਦਾ। ਸੋ ਇਸ ਘੱਟ ਬਜਟ ਤੇ ਲਿਮਿਟਿਡ ਜਿਹੀਆਂ ਸੀਟਸ ਰਹਿਣਗੀਆਂ, ਜੋ ਕਿ ਆਪਾਂ ਆਲਰੇਡੀ ਜ਼ਿਕਰ ਕਰ ਚੁੱਕੇ ਹਾਂ ਕੋਟਾ ਸਿਸਟਮ ਦਾ ਤੇ ਸਪਟੰਬਰ ਇਨਟੇਕ ਦਾ। ਜਿਹੜੇ ਵੀ ਐਪਲੀਕੈਂਟ canada ਜਾਣਾ ਚਾਹੁੰਦੇ ਆ, ਪੰਦਰਾਂ ਲੱਖ ਤੋਂ ਘੱਟ ਖਰਚੇ ਦੇ ਵਿੱਚ ਸਪਟੰਬਰ ਇਨਟੇਕ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਆ, ਛੇ ਬੈਂਡ ਓਵਰਆਲ ਹੈਗੇ ਆ, ਪੜ੍ਹਾਈ ਦੇ ਵਿੱਚ ਕਿੰਨਾ ਵੀ ਗੈਪ ਹੈ ਮੈਟਰ ਨਹੀਂ ਕਰਦਾ, ਜਾਂ ਕਿੰਨੀ ਵਾਰ ਵੀ ਤੁਸੀਂ canada ਤੋਂ ਰਿਜੈਕਟ ਹੋ ਗਏ ਹੋ, ਚੌਦਾਂ ਲੱਖ ਸੰਤਾਲੀ ਹਜ਼ਾਰ ਚ canada ਦਾ visa ਲੈ ਕੇ ਦਾਂਗੇ ਤੇ ਪੈਸੇ ਵੀ ਦੇ ਸਕਦੇ ਹੋ visa ਲੱਗਣ ਤੋਂ ਬਾਅਦ। ਤੇ ਵੱਡੀ ਗੱਲ, ਸਤੰਬਰ ਦੋ ਹਜ਼ਾਰ ਚੌਵੀ ਇਨਟੇਕ ਦੇ ਵਿੱਚ visa ਗ੍ਰਾਂਟ ਕਰਾ ਕੇ ਦਾਂਗੇ ਜੀ।
ਬਿਲਕੁਲ ਜੀ, ਸੋ ਪੰਦਰਾਂ ਲੱਖ ਦੇ ਬਜਟ ਦੇ ਨਾਲ canada ਇਸ ਟਾਈਮ ਆਲਮੋਸਟ ਤਾਂ ਮੈਂ ਵੀ ਨਹੀਂ ਸੁਣਿਆ ਔਰ ਤੇ ਸਾਡੇ ਸਟੂਡੈਂਟਸ ਨੇ ਵੀ ਨਹੀਂ ਸੁਣਿਆ ਹੋਣਾ। ਇਹੀ ਹੈ ਕਿ ਜੇ ਅਸੀਂ canada ਜਾਣਾ ਤਾਂ ਪੱਚੀ ਛੱਬੀ ਲੱਖ ਦਾ ਬਜਟ ਤਾਂ ਸਾਨੂੰ ਲੈਣਾ ਹੀ ਪੈਣਾ, ਪਰ ਓਮ ਗਲੋਬਲ ਜੀ ਤੁਹਾਨੂੰ ਆਪਸ਼ਨ ਦੇ ਰਿਹਾ ਪੰਦਰਾਂ ਲੱਖ ਦੇ ਵਿੱਚ ਤੁਸੀਂ canada ਪਹੁੰਚ ਸਕਦੇ ਹੋ। ਸੋ ਮੈਨੂੰ ਲੱਗਦਾ ਕਿ ਛੇਤੀ ਤੋਂ ਛੇਤੀ ਸਾਨੂੰ ਇਸ ਆਪਸ਼ਨ ਨੂੰ ਜਿਹੜਾ ਉਹ ਗ੍ਰੈਬ ਕਰ ਲੈਣਾ ਚਾਹੀਦਾ, ਇਸ ਤੋਂ ਪਹਿਲਾਂ ਇਹਦੀਆਂ ਵੀ ਸੀਟਸ ਜਿਹੜੀਆਂ ਉਹ ਖਤਮ ਹੋ ਜਾਣ, ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਲਿਮਿਟਿਡ ਸੀਟਸ ਹੈਗੀਆਂ ਨੇ। ਸੋ ਛੇਤੀ ਤੋਂ ਛੇਤੀ ਤੁਸੀਂ ਓਮ ਗਲੋਬਲ ਦੇ ਆਫਿਸ ਦੇ ਵਿੱਚ ਪਹੁੰਚੋ। ਜਿਹੜੇ ਫਲੈਸ਼ ਹੋ ਰਹੇ ਨੇ ਐਡਰੈਸ ਨੰਬਰ ਵੀ ਫਲੈਸ਼ ਹੋ ਰਹੇ ਨੇ, ਤਾਂ ਕਿ ਇੰਨੇ ਘੱਟ ਬਜਟ ਦੇ ਵਿੱਚ canada ਜਾ ਪਾਓ। ਇੱਕ ਜਿਵੇਂ ਕਿ ਡਰ ਹੈਗਾ ਹੈ ਕਿ ਅਟੈਸਟੇਸ਼ਨ ਲੈਟਰ ਨਹੀਂ ਆ ਰਹੀਆਂ, visa ਫਾਈਲ ਨਹੀਂ ਹੋ ਰਿਹਾ, ਜਿਵੇਂ ਹੁਣੇ ਸਰ ਨੇ ਦੱਸ ਦਿੱਤਾ ਹੈ ਕਿ ਇੱਕ ਦਿਨ 'ਚ ਅਟੈਸਟੇਸ਼ਨ ਲੈਟਰ ਔਰ ਇੱਕ ਵੀਕ ਦੇ ਵਿੱਚ ਜਿਹੜੀ ਅੰਬੈਸੀ ਤੱਕ ਤੁਹਾਡੀ ਫਾਈਲ ਪਹੁੰਚਾ ਦਿੱਤੀ ਜਾਏਗੀ। ਸੋ ਆਲਮੋਸਟ ਮੈਨੂੰ ਲੱਗਦਾ ਫਿਰ ਤਾਂ ਬਹੁਤ ਜਲਦੀ visa ਆ ਜਾਏਗਾ ਬੱਚਿਆਂ ਦਾ, ਹਨਾ? ਕਿੰਨੇ ਕੁ ਟਾਈਮ 'ਚ ਓਵਰਆਲ ਪ੍ਰੋਸੈਸ ਦੀ ਮੈਂ ਗੱਲ ਕਰਾਂ?
ਦੇਖੋ, ਓਵਰਆਲ ਪ੍ਰੋਸੈਸ ਦੀ ਗੱਲ ਕਰਦੇ ਹਾਂ ਜੀ, ਜਿਹੜੇ ਐਪਲੀਕੈਂਟ ਐਸੇ ਕਿ ਡਾਕੂਮੈਂਟੇਸ਼ਨ ਸਾਰਿਆਂ ਦੇ ਰੈਡੀ ਹੈਗੇ ਆ, ਸੋ ਆਫਰ ਲੈਟਰ ਤੋਂ ਲੈ ਕੇ ਅਟੈਸਟੇਸ਼ਨ ਲੈਟਰ ਤੋਂ ਲੈ ਕੇ ਸਿਰਫ ਇੱਕ ਵੀਕ 'ਚ ਬੱਚੇ ਦੀ ਫਾਈਲ ਨੂੰ ਐਮਬੈਸੀ ਦੇ ਵਿੱਚ ਲੌਗਇਨ ਕਰਾਂਗੇ ਜੀ। ਅੱਗੇ ਵਿਦਨ ਵੀਕ canada ਐਮਬੈਸੀ ਜਿਹੜੀ ਰਿਜ਼ਲਟ ਦੇ ਰਹੀ ਹੈ, ਸੋ ਪੰਦਰਾਂ ਦਿਨ 'ਚ ਬੱਚੇ ਦੀ ਆਫਰ ਤੋਂ ਲੈ ਕੇ visa ਲੈ ਕੇ ਦਾਂਗੇ ਜੀ।
ਜੀ, ਸੋ ਪੰਦਰਾਂ ਦਿਨ ਦੇ ਵਿੱਚ visa ਮਿਲ ਜਾਏਗਾ ਜੀ। ਸਤੰਬਰ ਇਨਟੇਕ ਆ, ਜਲਦੀ ਤੋਂ ਜਲਦੀ ਅਪਲਾਈ ਕਰੋ। ਅੱਛਾ, ਜਿਵੇਂ ਹੁਣ ਇਹ ਜਿਹੜੇ ਚੇਂਜਸ ਆਏ ਨੇ ਜਨਵਰੀ ਦੇ ਵਿੱਚ, ਹਨਾ, ਹੁਣ ਜਿਹੜਾ ਕੋਟਾ ਸਿਸਟਮ ਆਇਆ, ਇਹਨੂੰ ਲੈ ਕੇ ਬੜੀਆਂ ਅਫਵਾਹਾਂ ਨੇ, ਬੱਚਿਆਂ ਨੂੰ ਸਮਝ ਹੀ ਨਹੀਂ ਆ ਰਹੀ। ਜਿਵੇਂ ਆਪਾਂ ਗੱਲ ਪਹਿਲਾਂ ਵੀ ਕਰ ਰਹੇ ਹਾਂ ਕਿ ਕੋਈ ਕਹਿ ਰਿਹਾ ਜੀ ਵੀਜ਼ੇ ਨਹੀਂ ਆ ਰਹੇ canada ਦੇ, ਕੋਈ ਕਹਿ ਰਿਹਾ ਉਹ ਅਟੈਸਟੇਸ਼ਨ ਲੈਟਰ ਨਹੀਂ ਆ ਰਹੀ, ਕੋਈ ਕਹਿ ਰਿਹਾ ਜੀ ਜੇ ਤੁਸੀਂ ਚਲੇ ਜਾਓਗੇ ਉੱਥੇ ਜਾ ਕੇ ਤੁਹਾਨੂੰ work permit ਬੰਦ ਕਰ ਦਿੱਤਾ canada ਨੇ। ਇਹ ਚੇਂਜਸ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਘੁਮਾ ਫਿਰਾ ਲਿਆ ਗਿਆ, ਹਨਾ। ਸੋ ਮੈਂ ਜਾਣਨਾ ਚਾਹਾਂਗੀ ਤੁਹਾਡੇ ਕੋਲ ਥੋੜੀ ਜਿਹੀ ਸਮਰੀ ਦੇ ਵਿੱਚ, ਜੇਕਰ ਇਸ ਜਿਹੜੇ ਚੇਂਜਸ ਨੇ ਇਹਨਾਂ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਕਲੀਅਰ ਕਰ ਦਿਓ ਕਿ ਅਸਲ ਦੇ ਵਿੱਚ ਹੈ ਕੀ, ਇਹ ਵਾਕਈ ਬੱਚਿਆਂ ਦਾ ਇੰਨਾ ਨੁਕਸਾਨ ਹੋ ਰਿਹਾ ਇਹਨਾਂ ਚੇਂਜਸ ਨਾਲ ਜਿੰਨਾ ਫੈਲਾਇਆ ਜਾ ਰਿਹਾ ਹੈ ਕਿ ਫਾਇਦੇਮੰਦ ਨੇ?
ਦੇਖੋ, ਮੈਂ ਆਲਰੇਡੀ ਮੈਮ ਕਹਿ ਕੇ ਹਟਿਆ ਇਹ ਚੀਜ਼ ਕਿ ਘੱਟ ਇਨਫੋਰਮੇਸ਼ਨ ਜਿਹੜੀ ਹੈ ਬਹੁਤ ਡੇਂਜਰਸ ਹੁੰਦੀ ਹੈ।
ਹੂੰ
ਸੋ work permit ਬੰਦ ਕਰਨ ਦੀ ਜਦੋਂ ਗੱਲ ਕੀਤੀ ਗਈ ਸੀਗੀ, ਜਿਹੜੇ ਪਬਲਿਕ ਪਾਰਟਨਰਸ਼ਿਪ ਪ੍ਰੋਗਰਾਮ ਸੀਗੇ, ਸੋ ਅੱਜ ਜਿਹੜਾ ਕਾਲਜ ਹੈ ਜਿਹਦੇ ਕੋਲ ਪੰਜ ਸੌ ਸੀਟ ਹੈ, ਉਹ ਆਪਣੇ ਸਬ ਕਾਲਜਸ ਜਾਂ ਸਬ ਆਫਿਸਿਸ ਖੋਲ ਦਿੰਦਾ ਕਿ ਜਿਹਦੇ ਵਿੱਚ ਪੰਜ ਸੌ ਦੀ ਥਾਂ ਤੇ ਦੋ ਹਜ਼ਾਰ ਕਪੈਸਿਟੀ ਬੱਚਾ ਰੱਖ ਕੇ ਪੜ੍ਹਾਉਂਦਾ ਪਿਆ। ਸੋ ਉਹ ਪਬਲਿਕ ਪਾਰਟਨਰਸ਼ਿਪ ਪ੍ਰੋਗਰਾਮ ਦੇ ਜਿਹੜੇ ਕਾਲਜਸ ਸੀਗੇ, ਬੰਦ ਕਰ ਦਿੱਤੇ ਗਏ ਹੈ। ਸੋ ਗਵਰਨਮੈਂਟ ਸਿਰਫ ਇਹੀ ਕਹਿੰਦੀ ਕਿ ਜਿਹੜੇ ਤੁਹਾਡੇ ਮੇਨ ਕੈਂਪਸ ਹੈ, ਜਿਹਦੇ ਵਿੱਚ ਜਿੰਨੀ ਕੁ ਕਪੈਸਿਟੀ ਹੈ, ਅਗਰ ਕਿਸੇ ਪੰਜ ਸੌ ਬੱਚੇ ਦੀ ਕਪੈਸਿਟੀ ਕਿਸੇ ਕਾਲਜ ਦੇ ਕੋਲ ਹੈ, ਉਹ ਸਿਰਫ ਪੰਜ ਸੌ ਨੂੰ ਪੜ੍ਹਾਏਗਾ। ਆਲਟਰਨੇਟ ਜਿਹੜੇ ਵੀ ਜਾਣਗੇ, ਪੜ੍ਹ ਜ਼ਰੂਰ ਲੈਣਗੇ, ਬਟ ਉਹਨੂੰ work permit ਨਹੀਂ ਮਿਲੇਗਾ। ਬਟ ਲੋਕਾਂ ਨੇ ਉਸ ਚੀਜ਼ ਨੂੰ ਗਲਤ ਦੱਸਿਆ ਗਿਆ। ਹੋ ਸਕਦਾ ਜਾਂ ਤਾਂ ਕਿਸੇ ਨੂੰ ਸਮਝ ਨਹੀਂ ਆਈ ਜਾਂ ਕਿਸੇ ਨੂੰ ਇੰਗਲਿਸ਼ ਪੜ੍ਹਨੀ ਨਹੀਂ ਆਈ, ਜਿਹਦੇ ਕਰਕੇ ਇਦਾਂ ਦੀ ਉਹਨਾਂ ਨੇ ਗੱਲਾਂ ਕੀਤੀਆਂ। ਸੋ ਸੈਕਿੰਡ ਥਿੰਗ ਤੁਸੀਂ ਕੋਟਾ ਸਿਸਟਮ ਦੀ ਕੀਤੀ ਹੈ। ਸੋ ਮੇਰੇ ਹਿਸਾਬ ਨਾਲ ਇਹ ਚੀਜ਼ ਬਹੁਤ ਵਧੀਆ ਹੋਈ ਹੈ ਜੀ, ਕੋਟਾ ਸਿਸਟਮ ਆਇਆ। ਸੋ ਸਟੂਡੈਂਟ ਨੂੰ ਵੀ ਅੱਜ ਵੈਲਿਊ ਪਤਾ ਲੱਗੇਗੀ ਜੀ ਆਫਰ ਲੈਟਰਿੰਗ। ਤਾਂ ਪਹਿਲਾਂ ਇਹ ਹੁੰਦਾ ਹੈਗਾ ਕਿ ਕਿਸੇ ਦੇ ਕੋਈ ਵੀ ਪਾਸਿੰਗ ਈਅਰ ਹੈਗਾ, ਛੇ ਸਾਢੇ ਛੇ ਬੈਂਡ ਆ ਗਏ, ਸੋ ਦੋ ਤਿੰਨ ਚਾਰ ਆਫਰ ਲੈਟਰਾਂ ਮੰਗਾ ਲਈਆਂ ਜੀ, ਮੁੱਛਾਂ ਨੂੰ ਵੱਟ ਦੇ ਲੈ ਲੈ ਵੀ ਤੇਰੇ ਵੀਰ ਦੇ ਚਾਰ ਆਫਰਾਂ ਆਈਆਂ। ਸੋ ਅੱਜ ਬੱਚਾ ਵੈਲਿਊ ਕਰੇਗਾ ਜੀ, ਸੀਟ ਲਿਮਟਿਡ ਜੀ ਹੈਗੀ ਹੈ, ਅੱਜ ਮੈਨੂੰ ਪਤਾ ਹੈ ਕਿ ਅਟੈਸਟੇਸ਼ਨ ਲੈਟਰ ਆਊਗਾ ਤੇ ਮੈਂ ਆਪਦਾ ਦਾਖਲਾ ਜਿਹੜਾ ਆ, ਉਹ ਐਕਸੈਪਟੈਂਸੀ ਜਿਹੜੀ ਹੈ ਉਹਦੀ ਫਾਈਨਲ ਮੈਂ ਮੰਨ ਸਕੂੰਗਾ। ਸੋ ਅਟੈਸਟੇਸ਼ਨ ਲੈਟਰ ਦੀ ਗੱਲ ਵੀ ਅਗਰ ਆਪਾਂ ਕਰੀਏ, ਉਹਦੇ 'ਚ ਡਰ ਵਾਲੀ ਕੋਈ ਗੱਲ ਨਹੀਂ ਹੈ। ਬਹੁਤ ਸਾਰੇ ਲੋਕ ਐਸੇ ਹੈ ਕਿ ਦੋ ਦੋ ਢਾਈ ਢਾਈ ਲੱਖ ਰੁਪਈਆ ਏਜੰਟਸ ਨੂੰ ਦਿੱਤਾ, ਉਹ ਕਹਿੰਦੇ ਅਟੈਸਟੇਸ਼ਨ ਲੈਟਰ ਦੀ ਫੀਸ ਹੈ। ਸੋ ਇਹਦੀ ਕੋਈ ਵੀ ਫੀਸ ਨਹੀਂ ਹੁੰਦੀ। ਅੱਜ ਮੈਂ ਮੰਚ ਤੇ ਵਧੀਆ ਚੀਜ਼ ਹੈ, ਤੁਸੀਂ ਮੈਨੂੰ ਸਵਾਲ ਕੀਤਾ, ਮੈਂ ਇਹਦੀ ਵੀ ਨੌਲੇਜ ਦਊਂਗਾ। ਅਟੈਸਟੇਸ਼ਨ ਲੈਟਰ ਜਿਹੜੀ ਕਾਲਜ ਵੱਲੋਂ ਇਸ਼ੂ ਹੁੰਦੀ ਹੈ ਜੀ, ਬਿਲਕੁਲ ਫ੍ਰੀ ਹੁੰਦੀ ਹੈ, ਇਹਦੀ ਕੋਈ ਵੀ ਫੀਸ ਨਹੀਂ ਹੁੰਦੀ। ਅੱਜ ਸਾਡੇ ਕੋਲੋਂ ਪ੍ਰੀ ਅਪਰੂਵਡ ਅਟੈਸਟੇਸ਼ਨ ਲੈਟਰਸ ਨੇ ਜੀ। ਸੀਟਸ ਜੇ ਆਪਾਂ ਕਹੀਏ ਅਸੀਂ ਖਰੀਦੀਆਂ ਹੋਈਆਂ ਜੀ ਕਾਲਜ ਦੇ ਕੋਲੋਂ। ਸੋ ਆਫਰ ਲੈਟਰ ਲੈਣਾ ਚਾਹੁੰਦੇ ਹੋ, ਅੜਤਾਲੀ ਘੰਟਿਆਂ 'ਚ ਆਫਰ ਲੈਟਰ ਲੈ ਕੇ ਦਾਂਗੇ, ਇੱਕ ਦਿਨ 'ਚ ਅਟੈਸਟੇਸ਼ਨ ਲੈਟਰ ਲੈ ਕੇ ਦਾਂਗੇ ਜੀ, ਇੱਕ ਦਿਨ 'ਚ ਬੱਚੇ ਦੀ ਐਲਓਏ ਮਿਲ ਜੇਗੀ। ਸੋ ਚਾਰ ਤੋਂ ਪੰਜ ਦਿਨ, ਫਿਰ ਵੀ ਅਸੀਂ ਵੀਕ ਲੈ ਕੇ ਚੱਲਦੇ ਹਾਂ ਜੀ, ਇੱਕ ਵੀਕ ਦੇ ਵਿੱਚ ਆਫਰ ਲੈਟਰ ਤੋਂ ਲੈ ਕੇ ਅਟੈਸਟੇਸ਼ਨ ਤੋਂ ਲੈ ਕੇ ਫਾਈਲ ਸਬਮਿਟ ਕਰਨ ਦੀ ਡੇਟ, ਇੱਕ ਹਫ਼ਤੇ 'ਚ ਬੱਚੇ ਦੀ ਫਾਈਲ ਨੂੰ ਐਮਬੈਸੀ ਦੇ ਵਿੱਚ ਲੌਗਇਨ ਕਰਾਂਗੇ। ਰਹੀ ਗੱਲ ਸਪਾਊਸ ਐਪਲੀਕੇਸ਼ਨ ਦੀ, ਸੋ ਅੱਜ ਵੀ ਲੋਕ ਕਹਿੰਦੇ ਜੀ ਸਪਾਊਸ ਬੰਦ ਹੋ ਗਿਆ, ਸਪਾਊਸ ਜਾਏਗਾ ਨਹੀਂ। ਗ੍ਰੈਜੂਏਟ ਬੇਸਿਸ ਤੇ ਬਿਲਕੁਲ ਸਪਾਊਸ ਜਾਂਦਾ। ਸੋ ਅਗਰ ਟਵੈਲਥ ਵਾਲੇ ਬੱਚੇ ਦੀ ਵੀ ਗੱਲ ਕਰੀਏ, ਬਹੁਤ ਸਾਰੇ ਲੋਕ ਕਹਿੰਦੇ ਕਿ ਜਾਂਦਾ ਨਹੀਂ ਹੈ ਜੀ ਸਪਾਊਸ। ਆਲਟਰਨੇਟ ਕਾਫੀ ਤਰੀਕੇ ਹੈਗੇ ਜੀ ਸਪਾਊਸ ਨੂੰ ਭੇਜਣ ਦੇ। ਅੱਜ ਕੋਈ ਵੀ ਗ੍ਰੈਜੂਏਟ ਹੈ ਜਾਂ ਟਵੈਲਥ ਕਰ ਚੁੱਕਾ, ਸਪਾਊਸ ਨਾਲ canada ਜਾਣਾ ਚਾਹੁੰਦਾ ਜੀ, ਸਾਡੇ ਕਿਸੇ ਵੀ ਦਫ਼ਤਰ ਦੇ ਵਿੱਚ ਆ ਸਕਦੇ ਹੋ, ਅਸੀਂ visa ਲਵਾ ਕੇ ਦਾਂਗੇ, spouse visa ਤੇ ਇਕੱਠਿਆਂ canada ਭੇਜਾਂਗੇ ਜੀ। ਇਹਦੇ ਨਾਲ ਨਾਲ ਕਾਫੀ ਐਪਲੀਕੈਂਟ ਐਸੇ ਹੈ ਜਿਨ੍ਹਾਂ ਨੂੰ ਡਰ ਹੈਗਾ ਜੀ ਅਟੈਸਟੇਸ਼ਨ ਲੈਟਰ ਆਊਗੀ ਜਾਂ ਨਹੀਂ ਆਊਗੀ। ਸੋ ਇਨਕਲੂਡਿੰਗ ਜੀਆਈਸੀ ਔਰ ਫੀਸ ਚੌਦਾਂ ਲੱਖ ਸੰਤਾਲੀ ਹਜ਼ਾਰ ਚ canada ਦਾ visa ਲਵਾ ਕੇ ਦਾਂਗੇ ਤੇ ਪੈਸੇ ਵੀ ਉਸ ਦਿਨ ਲਾਂਗੇ ਜਿੱਦਣ visa ਲੱਗ ਜਾਊਗਾ। ਸੋ ਕਾਫੀ ਬੱਚੇ ਐਸੇ ਵੀ ਜਿਹੜੇ ਠੱਗੀ ਦਾ ਸ਼ਿਕਾਰ ਹੁੰਦੇ ਆ ਜਾਂ ਆਲਰੇਡੀ ਮੈਂ ਜ਼ਿਕਰ ਕੀਤਾ, ਦੋ ਦੋ ਢਾਈ ਢਾਈ ਲੱਖ ਰੁਪਇਆ ਜਿਹੜਾ ਪਹਿਲਾਂ ਅਟੈਸਟੇਸ਼ਨ ਲੈਟਰ ਦਾ ਹੀ ਦੇ ਦਿੰਦੇ, visa ਰਿਫਿਊਜ਼ ਹੋ ਜਾਂਦਾ, ਉਹ ਦੋ ਢਾਈ ਤਿੰਨ ਲੱਖ ਦਾ ਨੁਕਸਾਨ ਹੋ ਜਾਂਦਾ। ਨਿੱਕਾ ਪੈਸਾ ਓਮ ਗਲੋਬਲ ਪਹਿਲਾਂ ਨਹੀਂ ਲਊਗਾ ਜੀ, ਨਾ ਕੋਈ ਐਪਲੀਕੇਸ਼ਨ ਫੀਸ, ਨਾ ਪ੍ਰੋਸੈਸਿੰਗ ਫੀਸ, ਨਾ ਕਾਲਜ ਫੀਸ, ਨਾ ਐਮਬੈਸੀ ਔਰ ਨਾ ਹੀ ਬਾਇਓਮੈਟ੍ਰਿਕ। ਪੈਸੇ ਉਸ ਦਿਨ ਲਾਂਗੇ ਜਿੱਦਣ ਬੱਚੇ ਦਾ visa ਗ੍ਰਾਂਟ ਹੋ ਜਾਊਗਾ। ਸੋ ਇੱਥੋਂ ਵੀ ਬੱਚਾ ਕਾਫੀ ਹੱਦ ਤੱਕ ਸੇਫ ਹੈ ਜੀ।
ਸੇਫ ਹੈ, ਬਿਲਕੁਲ ਸਿਕਿਉਰ ਹੋ ਜਾਂਦਾ, ਕਿਉਂਕਿ ਪਹਿਲਾਂ ਇਹ ਨਹੀਂ ਹੈਗਾ ਕਿ visa ਆਵੇ ਨਾ ਆਵੇ ਤੁਹਾਡੀ ਸਿਰਦਰਦੀ ਨਹੀਂ ਹੈ। ਇਹ ਨਹੀਂ ਹੋ ਕਿ ਤੁਹਾਡੇ ਨਾਲ ਠੱਗੀ ਵੱਜੇਗੀ ਜਾਂ ਫਿਰ ਸਾਡਾ, ਕਿਉਂਕਿ ਜੇ ਪੈਸੇ ਵਾਪਸ ਵੀ ਆਉਂਦੇ ਕੱਟ ਕਟਾ ਕੇ ਲੱਖ ਦੋ ਲੱਖ ਦਾ ਨੁਕਸਾਨ ਤਾਂ ਹੋ ਹੀ ਜਾਂਦਾ ਬੱਚੇ ਦਾ। ਸੋ ਜੀ ਇਸ ਗੱਲੋਂ ਵੀ ਤੁਸੀਂ ਸਿਕਿਉਰ ਹੋ, ਓਮ ਗਲੋਬਲ ਦੇ ਕੋਲ ਆਉਂਦੇ ਆ ਤਾਂ ਸਾਰੇ ਪੈਸੇ visa ਲੱਗਣ ਤੋਂ ਬਾਅਦ ਤੁਸੀਂ ਦੇਣੇ ਨੇ। ਅੱਛਾ, ਹੁਣ ਉਹਨੇ ਜਿਨ੍ਹਾਂ ਨੇ ਹੁਣੇ ਬਾਰ੍ਹਵੀਂ ਦੇ ਰਿਜ਼ਲਟ ਆਏ, ਉਹ ਬੱਚਿਆਂ ਲਈ ਮੇਨ ਚੀਜ਼ ਇਸੇ ਟਾਈਮ ਬਹੁਤ ਕਨਫਿਊਜ਼ ਹੋਏ ਪਏ ਨੇ, ਕੋਈ ਐਡਵਾਈਸ ਉਹਨਾਂ ਨੂੰ ਤੁਸੀਂ ਦੇਣਾ ਚਾਹੋ? ਕਿਉਂਕਿ ਮੇਨ ਤਾਂ ਇਹ ਹੁੰਦਾ ਕਿ ਅਸੀਂ ਬਾਹਰ ਹੀ ਜਾਣਾ, ਹਨਾ?
ਸੋ ਦੇਖੋ ਪ੍ਰੀਤ ਜੀ, ਤੁਸੀਂ ਆਲਰੇਡੀ ਗੱਲ ਕੀਤੀ ਹੈ ਜੀ ਪੈਸੇ ਘੱਟ ਘਟਾਉਣ ਦੀ। ਸੋ ਡੇਢ ਦੋ ਲੱਖ ਰੁਪਏ ਉੱਦਾਂ ਕੱਟ ਹੋ ਜਾਂਦਾ ਜੀ, ਕੁਝ ਬੱਚੇ ਦੀ ਐਮਬੈਸੀ ਫੀਸ ਵੀ ਕੱਟ ਹੋ ਜਾਂਦੀ ਹੈ, ਕੁਝ ਜੀਆਈਸੀ ਵੱਲੋਂ ਜਦੋਂ ਵਾਪਸੀ ਆਣੀ ਹੈ, ਜੇ ਡਾਲਰ ਰੇਟ ਡਾਊਨ ਗਿਆ ਉਹ ਹੋਰ ਡਾਊਨ ਚੱਲ ਜਾਂਦਾ। ਸੋ ਕੁਝ ਕੁ ਏਜੰਟ ਦੀ ਫੀਸ ਹੈ, ਕੋਈ ਵੀਹ ਪੱਚੀ ਪੰਜਾਹ ਹਜ਼ਾਰ ਪਹਿਲਾਂ ਉਹ ਲੈਂਦਾ, ਸੋ ਕਰਦੇ ਕਰਦੇ ਢਾਈ ਤਿੰਨ ਲੱਖ ਰੁਪਏ ਨੁਕਸਾਨ ਹੋ ਜਾਂਦਾ।
ਔਰ ਕੁਝ ਏਜੰਟ ਪੂਰੀ ਦੀ ਪੂਰੀ ਵੀ ਨਹੀਂ ਵਾਪਸ ਮੋੜਦੇ।
ਨਹੀਂ ਕਰਦੇ ਉਹ। ਸੋ ਅੱਜ ਦੀ ਗੱਲ ਕਰਦੇ ਹਾਂ ਜੀ ਬੱਚੇ ਦੀ ਨੀਡ ਕੀ ਹੈਗੀ ਹੈ। ਪਹਿਲੀ ਚੀਜ਼, ਸਤੰਬਰ ਇਨਟੇਕ ਦੇ ਵਿੱਚ ਦਾਖਲਾ ਚਾਹੀਦਾ ਜੀ, ਦੋ ਹਜ਼ਾਰ ਚੌਵੀ 'ਚ ਹੀ ਜਾਣਾ, ਉਹ ਅਸੀਂ ਦੇ ਰਹੇ ਹਾਂ ਜੀ। ਨਿੱਕਾ ਪੈਸਾ ਬੱਚਾ ਪਹਿਲਾਂ ਨਹੀਂ ਖਰਚ ਕਰਨਾ ਚਾਹੁੰਦਾ ਜੀ, ਅਸੀਂ ਉਹ ਦੇ ਰਹੇ ਹਾਂ ਜੀ। ਫਾਸਟ ਟਰੈਕ ਐਪਲੀਕੇਸ਼ਨ ਬੱਚਾ ਕਰਨਾ ਚਾਹੁੰਦਾ, ਹਫਤੇ 'ਚ ਬੱਚੇ ਦੀ ਫਾਈਲ ਨੂੰ ਐਮਬੈਸੀ ਚਲਾ ਰਹੇ ਹਾਂ। ਅਟੈਸਟੇਸ਼ਨ ਲੈਟਰ ਨੂੰ ਲੈ ਕੇ ਵਰੀ ਸੀਗਾ ਬੱਚਾ, ਚੌਵੀ ਘੰਟੇ 'ਚ ਅਟੈਸਟੇਸ਼ਨ ਲੈਟਰ ਅਪਰੂਵ ਕਰਾ ਰਹੇ ਹਾਂ। ਤੇ ਬੱਚਿਆਂ ਨੂੰ ਹੁੰਦਾ ਸੀਗਾ ਕਿ ਮੇਰਾ ਨੁਕਸਾਨ ਨਾ ਹੋਵੇ, ਮੈਂ ਪੈਸੇ ਦੇਵਾਂ visa ਲੱਗਣ ਤੋਂ ਬਾਅਦ। ਅੱਜ ਹਰ ਇੱਕ ਚੀਜ਼ ਬੱਚੇ ਦੀ ਜੋ ਨੀਡ ਹੈਗੀ ਹੈ visa ਲੈਣ ਦੀ, ਉਹ ਇੱਕ ਛੱਤ ਥੱਲੇ ਓਮ ਗਲੋਬਲ ਦੇ ਰਿਹਾ। ਸੋ ਫੇਰ ਚਾਹੇ ਸਿੰਗਲ ਐਪਲੀਕੇਸ਼ਨ ਸੀਗੀ ਜਾਂ ਸਪਾਊਸ ਦੇ ਨਾਲ ਐਪਲੀਕੇਸ਼ਨ ਸੀਗੀ, ਉਹਦੇ ਵਿੱਚ ਵੀ ਓਮ ਗਲੋਬਲ ਬਿਲਕੁਲ ਹੈਲਪ ਕਰ ਰਿਹਾ ਜੀ। ਸੋ ਇਸ ਚੀਜ਼ ਦੇ ਉੱਤੇ ਬੱਚਿਆਂ ਨੂੰ ਬਿਲਕੁਲ ਵਰੀ ਕਰਨ ਦੀ ਨੀਡ ਨਹੀਂ ਹੈ। ਸੈਕਿੰਡ ਥਿੰਗ, ਤੁਸੀਂ ਕਿਹਾ ਟਵੈਲਥ ਦਾ ਐਗਜ਼ਾਮ ਆ ਗਏ ਜੀ, ਉਹ ਰਿਜ਼ਲਟ ਵੀ ਆ ਗਿਆ ਉਹਦਾ। ਅੱਜ ਕਈ ਏਜੰਟ ਨਵੇਂ ਉੱਠਣਗੇ ਜੀ ਜਿਹੜੇ ਕਹਿਣਗੇ ਜੀ ਮੈਂ ਕੈਰੀਅਰ ਕਾਉਂਸਲਰ, ਮੈਂ visa ਐਕਸਪਰਟ ਆ। ਸੋ ਇੱਥੇ ਬੱਚਿਆਂ ਨੂੰ ਐਡਵਾਈਸ ਇਹ ਦਊਂਗਾ ਕਿ ਪਹਿਲਾਂ ਤਾਂ ਇਹ ਦੇਖੋ ਕਿ ਜਿਹੜੇ ਵੀ ਕੰਸਲਟੈਂਟ ਜਾਂ ਏਜੰਟ ਦੇ ਕੋਲ ਜਾ ਰਹੇ ਹੋ, ਉਹਨੇ canada ਦਾ ਕਿੰਨਾ ਕੁ ਉਹਨੂੰ ਨੌਲੇਜ ਹੈਗੀ ਹੈ, ਕਿੰਨੇ ਕੁ ਉਹਨੇ ਵੀਜ਼ੇ ਲਵਾਏ ਆ, ਕਿੰਨੇ ਕੁ ਪਹਿਲਾਂ ਕਾਲਜਸ ਨਾਲ ਉਹਦਾ ਟਾਈ ਅਪ ਸੀਗਾ ਤੇ ਵੀਜ਼ੇ ਲੈ ਚੁੱਕਾ, ਔਰ ਐਕਸਪਰਟ ਐਡਵਾਈਸ ਤੁਹਾਨੂੰ ਕਿੱਦਾਂ ਦੀ ਮਿਲ ਰਹੀ ਹੈ। ਇਨਸਟੈਡ ਕਿ ਅੱਜ ਕੋਈ ਵੀ A B C agent ਆਇਆ, ਕੋਈ ਦੋ ਚਾਰ ਹਜ਼ਾਰ ਰੁਪਇਆ ਲਾਇਆ ਫੇਸਬੁੱਕ ਇੰਸਟਾਗ੍ਰਾਮ ਦੇ ਉੱਤੇ ਤੇ ਆਪਣੇ ਆਪ ਨੂੰ ਦਿਖਾਤਾ ਕੋਟ ਪਾ ਕੇ ਜੀ ਮੈਂ ਇੱਕ visa ਮਾਹਰ ਹਾਂ ਜੀ। ਸੋ ਇਸ ਚੀਜ਼ ਦੇ ਉੱਤੇ ਅਵੇਅਰ ਰਹੀਓ, ਕਿਉਂਕਿ ਹੁਣ ਬਹੁਤ ਜ਼ਿਆਦਾ ਠੱਗ ਲੋਕ ਉੱਠਣਗੇ ਜੀ ਜੋ ਕਿ ਆਪਦੀਆਂ ਲੁਭਾਵਨੀਆਂ ਐਡਾਂ ਬਣਾ ਕੇ ਬੱਚਿਆਂ ਨੂੰ ਕਿਤੇ ਨਾ ਕਿਤੇ ਠੱਗੀ ਦੇ ਸ਼ਿਕਾਰ ਕਰਨਗੇ ਜੀ। ਸੈਕਿੰਡ ਥਿੰਗ ਇਹ ਇਹਦੇ ਵਿੱਚ ਜ਼ਰੂਰ ਰਹੇਗੀ ਕਿ ਐਸੇ ਕੰਸਲਟੈਂਟ ਦੀ ਭਾਲ ਕਰੋ ਜਿਹਨੂੰ ਬਹੁਤ ਜ਼ਿਆਦਾ ਇੱਕ ਤਾਂ ਐਕਸਪੀਰੀਅੰਸ ਹੈ ਔਰ ਕੰਪਨੀ ਪੁਰਾਣੀ ਹੈ। ਥਰਡ, ਮਨਜ਼ੂਰਸ਼ੁਦਾ ਲਾਇਸੈਂਸ ਕੰਸਲਟੈਂਟ ਕੰਪਨੀ ਹੈਗੀ ਹੈ ਜਾਂ ਨਹੀਂ ਹੈਗੀ। ਅਗਰ ਕੋਈ ਤੁਹਾਨੂੰ ਐਸੀ ਐਪਲੀਕੇਸ਼ਨ ਕਰ ਰਿਹਾ ਜੀ ਜਿਹਦੇ ਵਿੱਚ ਉਹ ਏਜੰਟ ਕਹਿੰਦਾ ਜੀ ਪੈਸੇ ਲਊਂਗਾ visa ਲੱਗਣ ਤੋਂ ਬਾਅਦ, ਉਹ ਕਹਿੰਦਾ ਜੀ ਮੈਂ ਸੋਨੇ ਤੇ ਸੁਹਾਗਾ, ਮੈਂ ਇਹ ਨਹੀਂ ਕਹਿੰਦਾ ਸਾਰੇ ਮੇਰੇ ਕੋਲ ਆਓ। ਅਗਰ ਇਹ ਕੁਆਲਿਟੀ ਦੇ ਵਿੱਚ ਤੁਹਾਨੂੰ ਕਿਸੇ ਕੰਸਲਟੈਂਟ ਦੇ ਅੰਦਰ ਮਿਲਦੀਆਂ ਨੇ, ਸੋ ਬਿਲਕੁਲ ਉਹਦੇ ਕੋਲੋਂ ਜਾ ਕੇ ਆਪਦੀ ਐਪਲੀਕੇਸ਼ਨ ਪ੍ਰੋਸੈਸ ਕਰਾ ਸਕਦੇ ਹੋ। ਸੈਕਿੰਡ ਥਿੰਗ ਇਹ ਹੈ ਕਿ ਆਪਦੇ ਪੇਰੈਂਟਸ ਨੂੰ ਜ਼ਰੂਰ ਨਾਲ ਲੈ ਕੇ ਜਾਓ, ਕਿਉਂਕਿ ਸਟੂਡੈਂਟ ਨਾਲੋਂ ਜ਼ਿਆਦਾ ਜ਼ਿੰਦਗੀ ਮਾਪਿਓ ਨੇ ਦੇਖੀ ਹੈ, ਇਨਸਾਨ ਪਹਿਚਾਨਣ ਦੀ ਉਹਨਾਂ ਨੂੰ ਚੰਗੀ ਸਮਝ ਹੁੰਦੀ ਹੈ। ਸੋ ਆਪਣੇ ਡਾਕੂਮੈਂਟ ਲੈ ਕੇ ਆਓ, ਆਪਦੇ ਪਰਿਵਾਰਕ ਮੈਂਬਰਾਂ ਨੂੰ ਨਾਲ ਲੈ ਕੇ ਜਾਓ, ਦੋ ਚਾਰ ਬੰਦਿਆਂ ਦੀ ਸਲਾਹ ਲਓ, ਨਾਲ ਦੇ ਨਾਲ ਹੀ ਖੁਦ ਜ਼ਰੂਰ ਰਿਸਰਚ ਕਰੋ ਕਿ ਮੈਂ ਜਿਹੜੇ A B C agent ਦੇ ਚੇਅਰ ਦੇ ਸਾਹਮਣੇ ਬੈਠਾ ਵਾਂ, ਜੋ ਨੌਲੇਜ ਦੇ ਰਿਹਾ, ਐਕਚੁਅਲ ਦੇ ਵਿੱਚ ਉਹ ਚੀਜ਼ ਹੈਗੀ ਜਾਂ ਨਹੀਂ ਹੈਗੀ। ਸੋ ਸਰਕਾਰੀ ਸਾਈਟਸ ਚਾਹੇ ਕਾਲਜ ਦੀ ਹੈ ਚਾਹੇ ਐਮਬੈਸੀ ਦੀਆਂ ਨੇ, ਉਹਦੇ ਵਿੱਚ ਸਾਰੀ ਇਨਫੋਰਮੇਸ਼ਨ ਬਰੀਫ ਕੀਤੀ ਹੁੰਦੀ ਹੈ, ਉਸ ਚੀਜ਼ ਨੂੰ ਦੇਖੋ, then ਆਪਣੀ ਐਪਲੀਕੇਸ਼ਨ ਪ੍ਰੋਸੈਸ ਕਰੋ ਜੀ।
ਬਿਲਕੁਲ ਜੀ, ਬਿਲਕੁਲ। ਸੋ ਸੋਚ ਸਮਝ ਕੇ visa ਅਪਲਾਈ ਕਰਿਆ ਕਰੋ। ਹਮੇਸ਼ਾ ਹੀ ਸ਼ੋਜ਼ ਦੇ ਵਿੱਚ ਕਹਿੰਦੇ ਹਾਂ ਕਿ ਅੱਜਕੱਲ ਨੌਲੇਜ ਦੀ ਕਮੀ ਨਹੀਂ ਹੈਗੀ ਕਿ ਤੁਸੀਂ ਕਿਸੇ ਗਲਤ ਜਗ੍ਹਾ ਤੇ ਫਸ ਗਏ। ਸਰਚ ਕਰ ਲਿਆ ਕਰੋ ਜਿਸ ਵੀ ਏਜੰਟ ਦੇ ਕੋਲ ਜਾਂਦੇ ਆ, ਕਾਉਂਸਲਿੰਗ ਲਿਆ ਕਰੋ ਤੁਸੀਂ, ਗੱਲਾਂ ਤੋਂ ਹੀ ਸਮਝ ਆ ਜਾਏਗੀ ਤੁਹਾਨੂੰ।
ਤੇ ਓਮ ਗਲੋਬਲ ਜਿਵੇਂ ਬਹੁਤ ਪੁਰਾਣੀ ਕੰਪਨੀ ਹੈ, ਬਹੁਤ ਸਾਰੇ ਵੀਜ਼ਾਸ ਤੁਸੀਂ ਇਹਨਾਂ ਦੇ ਲੱਗੇ ਹੋਏ visa ਵੀ ਦੇਖ ਸਕਦੇ ਹੋ ਜਦੋਂ ਆਫਿਸ ਦੇ ਵਿੱਚ ਪਹੁੰਚੋਗੇ। ਔਰ ਮੈਂ ਕਹਾਂਗੀ ਹਰ ਕਿਸੇ ਨੂੰ ਇਹ ਡਿਮਾਂਡ ਕਰਿਆ ਕਰੋ, ਲੱਗੇ ਹੋਏ visa ਦੇਖਿਆ ਕਰੋ, ਕੰਪਨੀ ਬਾਰੇ ਸਰਚ ਕਰਿਓ, ਤਾਂ ਹੀ ਆਪਣਾ visa ਅਪਲਾਈ ਕਰਿਆ ਕਰੋ। ਅੱਛਾ, ਹੁਣ ਮੈਂ ਜਾਨਣਾ ਚਾਹਾਂਗੀ ਰਿਜੈਕਸ਼ਨ ਬਾਰੇ। ਇਹ ਤੋਂ ਵੀ ਸਾਡਾ ਬੱਚਾ ਬਹੁਤ ਡਰਦਾ। ਰੀਜ਼ਨ ਕੀ ਹੁੰਦੇ ਨੇ, ਕਿਹੜੀਆਂ ਚੀਜ਼ਾਂ ਨੂੰ ਬੱਚਾ ਅਵੋਇਡ ਕਰੇ ਕਿ ਉਹਨੂੰ ਰਿਜੈਕਸ਼ਨ ਦਾ ਸਾਹਮਣਾ ਹੀ ਨਾ ਕਰਨਾ ਪਏ?
ਸੋ ਦੇਖੋ ਮੈਮ, canada visa ਰਿਜੈਕਸ਼ਨ ਦੀ ਜਦੋਂ ਗੱਲ ਆਉਂਦੀ ਹੈ, ਸੋ ਕੋਰਸ ਰੈਲੇਵੈਂਸੀ ਬੜੀ ਜ਼ਿਆਦਾ ਹੀ ਇੰਪੋਰਟੈਂਟ ਹੁੰਦੀ ਹੈ। ਕਈ ਵਾਰੀ ਹੁੰਦਾ ਕਿ ਬੱਚਾ ਨਾਨ ਮੈਡੀਕਲ ਪੜ੍ਹਿਆ, ਉਹਨੂੰ ਬਿਜ਼ਨਸ ਪ੍ਰੋਗਰਾਮ ਦੇ ਦਿੰਦੇ, ਬੱਚਾ ਐਪਲੀਕੇਸ਼ਨ ਜਿਹੜੀ ਰਿਜੈਕਟ ਹੋ ਜਾਂਦੀ ਹੈ। ਸੋ ਬਹੁਤ ਸਾਰੀ ਐਪਲੀਕੇਸ਼ਨਸ ਇੱਦਾਂ ਦੀਆਂ ਹੈਗੀਆਂ ਕਿ ਆਰਟਸ ਵਾਲਾ ਬੱਚਾ, ਉਹਨੂੰ ਮੈਡੀਕਲ ਦੇ ਪ੍ਰੋਗਰਾਮ ਦਿੱਤੇ ਗਏ ਹੁੰਦੇ ਆ। ਸੋ ਉੱਥੇ ਕੰਸਲਟੈਂਟ ਥੋੜ੍ਹਾ ਸੋਚ ਸਮਝ ਕੇ ਚੂਜ਼ ਕਰਿਆ ਕਰੋ। ਕੋਰਸ ਰੈਲੇਵੈਂਟ ਹੈਗਾ, visa ਮਿਲਦਾ, ਕੋਰਸ ਰੈਲੇਵੈਂਟ ਨਹੀਂ ਹੈਗਾ, visa ਨਹੀਂ ਮਿਲਦਾ। ਅੱਜ canada ਦੀ ਸਿਚੁਏਸ਼ਨ ਇੱਦਾਂ ਦੀ ਹੈਗੀ ਕਿ ਪਰਸੈਂਟੇਜ ਘੱਟ ਹੈ, ਚੱਲ ਜਾਏਗੀ। ਆਇਲਸ ਦੇ ਵਿੱਚ ਥੋੜ੍ਹੇ ਜਿਹੇ ਬੈਂਡ ਘੱਟ ਹੈ, ਉਹ ਚੱਲ ਜਾਊਗਾ, ਬਟ ਕੋਰਸ ਗਲਤ ਹੈ, ਸਟ੍ਰੇਟ ਵੇ visa ਰਿਜੈਕਟ ਹੋਏਗਾ। ਦੂਸਰੀ ਚੀਜ਼, ਜਿਹੜਾ ਤੁਸੀਂ ਕੋਰਸ ਲੈਣਾ ਚਾਹੁੰਦੇ ਹੋ, ਉਹਦੀ ਪ੍ਰੋਗਰੈਸ਼ਨ ਹੈਗੀ ਹੈ ਜਾਂ ਨਹੀਂ ਹੈਗੀ। ਕਈ ਵਾਰੀ ਹੁੰਦਾ ਕਿ ਸੇਮ ਲੈਵਲ ਦਾ ਕੋਰਸ ਹੁੰਦਾ ਜਾਂ ਇੰਡੀਆ ਦੇ ਵਿੱਚ ਕੋਈ ਤੁਸੀਂ ਬੈਚਲਰ ਜਾਂ ਡਿਪਲੋਮਾ ਐਸਾ ਕਰ ਲਿੱਤਾ ਹੁੰਦਾ ਕਿ ਜਿਹੜਾ canada ਦੇ ਵਿੱਚ ਉਹਦਾ ਲੈਵਲ ਘੱਟ ਹੈ, ਪ੍ਰੋਗਰੈਸ਼ਨ ਨਹੀਂ ਹੈਗੀ, visa ਰਿਜੈਕਟ ਹੋ ਜਾਂਦਾ। ਥਰਡ, ਇਹਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ ਜੀ, visa ਆਫੀਸਰ ਦਾ ਨਾਮ visa ਆਫੀਸਰ ਹੈ, ਰਿਫਿਊਜ਼ਲ ਆਫੀਸਰ ਨਹੀਂ ਹੈਗਾ। ਉਹ ਵੀ ਚਾਹੁੰਦਾ visa ਦੇਣਾ, ਬਟ ਕਿਤੇ ਨਾ ਕਿਤੇ ਜਦੋਂ ਕੁਝ ਇੱਦਾਂ ਦੀਆਂ ਚੀਜ਼ਾਂ ਸਟੂਡੈਂਟ ਜਾਂ ਏਜੰਟ ਕਰ ਦਿੰਦਾ ਕਿ ਸੀਟ ਦਿਵਾਣ ਕਰਕੇ ਉਹਨੂੰ ਕੋਰਸ ਉਹ ਦਿੱਤਾ ਜਾਂਦਾ ਕਿ ਜਿਹੜਾ ਮੈਚ ਹੀ ਨਹੀਂ ਬੱਚੇ ਦੀ ਪ੍ਰੋਫਾਈਲ ਦੇ ਨਾਲ ਕਰਦਾ, ਉੱਥੇ visa ਰਿਜੈਕਟ ਹੋਏਗਾ। ਕੋਰਸ canada ਦੇ ਵਿੱਚ ਚੰਗਾ ਲਿਆ ਜਾਵੇ। ਮੇਰੇ ਹਿਸਾਬ ਨਾਲ ਨੱਬੇ ਪਰਸੈਂਟ ਜਿਹੜਾ canada ਦਾ visa ਜਿਹੜਾ ਲੱਗਦਾ, ਕੋਰਸ ਦੇ ਉੱਪਰ ਹੈ ਤੇ ਤੁਹਾਡੀ ਪ੍ਰੋਗਰੈਸ਼ਨ ਦੇ ਉੱਪਰ ਹੈ। ਅਗਰ ਇਹ ਦੋ ਚੀਜ਼ਾਂ ਦਾ ਖਿਆਲ ਰੱਖਿਆ ਤੇ ਵੀਜ਼ਾਸ ਦੇਖਣ ਨੂੰ ਮਿਲਦੇ ਆ ਜੀ।
ਬਿਲਕੁਲ ਜੀ, ਬਿਲਕੁਲ। So thank you so much ਜੀ, ਤੁਸੀਂ ਬਹੁਤ ਵਧੀਆ ਐਡਵਾਈਸ, ਕਿਉਂਕਿ canada ਨੂੰ ਲੈ ਕੇ ਜਿਵੇਂ ਮੈਂ ਪਹਿਲਾਂ ਵੀ ਕਿਹਾ, ਬਹੁਤ ਸਵਾਲ ਸੀਗੇ ਬੱਚਿਆਂ ਦੇ ਮਨ 'ਚ ਜਿਨ੍ਹਾਂ ਨੇ ਹੁਣ ਅਪਲਾਈ ਕਰਨਾ ਡਰ ਰਹੇ ਸੀ। I think ਉਹ ਡਰ ਕਿਤੇ ਨਾ ਕਿਤੇ ਥੋੜਾ ਬਹੁਤ ਖਤਮ ਹੋ ਗਿਆ ਹੋਏਗਾ ਅੱਜ ਦੇ ਸ਼ੋਅ ਦੇ ਵਿੱਚ।
ਬਿਲਕੁਲ ਜੀ। ਹੂੰ Thank you ਜੀ।
So thank you so much. So students, I hope ਇਹ ਟੈਨਸ਼ਨ ਜਿਹੜੀ ਆ ਤੁਹਾਡੀ canada ਨੂੰ ਲੈ ਕੇ ਖਤਮ ਹੋ ਗਈ ਹੋਏਗੀ। ਸੋ canada ਅਪਲਾਈ ਕਰਨਾ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ ਜੀ ਓਮ ਗਲੋਬਲ, ਕਿਉਂਕਿ ਉਹੀ ਹੈ ਕਿ ਜੋ ਐਕਸਪਰਟ ਹੁੰਦੇ ਨੇ ਕਿਸੇ ਕੰਟਰੀ ਦੇ, ਉਹਨਾਂ ਦੇ ਕੋਲ ਹੀ ਤੁਹਾਨੂੰ ਜਾਣਾ ਚਾਹੀਦਾ। ਜਿਵੇਂ ਓਮ ਗਲੋਬਲ canada ਐਕਸਪਰਟ ਹੈਗਾ, ਤੁਹਾਨੂੰ ਬਹੁਤ ਸਾਰੀਆਂ ਆਪਸ਼ਨ ਦੇ ਰਿਹਾ ਅਫੋਰਡੇਬਲ ਤਰੀਕੇ ਦੇ ਨਾਲ। ਜੇ ਤੁਸੀਂ ਜਾਣਾ, ਪੰਦਰਾਂ ਕੁ ਲੱਖ ਰੁਪਏ ਦੇ ਵਿੱਚ ਵੀ ਤੁਹਾਨੂੰ canada ਪਹੁੰਚਾ ਰਿਹਾ। ਬਹੁਤ ਬਹੁਤ ਜਲਦੀ ਜਿਹੜਾ ਹੈਗਾ ਇਹਨਾਂ ਦੇ ਵੀਜ਼ਾਸ ਆ ਰਹੇ ਨੇ, canada ਦੇ visa ਲੈ ਕੇ ਆ ਰਿਹਾ। ਸੋ ਬਹੁਤ ਜਲਦੀ ਤੁਸੀਂ ਵੀ ਅਪਲਾਈ ਕਰੋ, ਜ਼ਿਆਦਾ ਦੇਰ ਨਾ ਲਗਾਓ। ਸੋਚਣ ਸਮਝਣ ਦਾ ਹੁਣ ਟਾਈਮ ਨਹੀਂ ਹੈ। ਹੋ ਸਕਦਾ ਉੱਥੇ ਜਾ ਕੇ ਬਾਅਦ ਚ ਸੀਟਸ ਹੀ ਖਤਮ ਹੋ ਜਾਣ, ਜਦੋਂ ਤੱਕ ਤੁਸੀਂ ਸੋਚੋ ਕਿ ਹੁਣ ਅਸੀਂ ਜਾਣਾ, ਤੇ ਫਿਰ ਤੁਹਾਨੂੰ ਵੇਟ ਕਰਨੀ ਪਏਗੀ ਅਗਲੇ ਸਾਲ ਦੀ। ਸੋ I hope number note ਕਰ ਲਏ ਹੋਣਗੇ ਤੁਸੀਂ, ਇਹਨਾਂ ਨੰਬਰ ਤੇ ਕਾਲ ਕਰੋ, ਆਫਿਸ ਦੇ ਵਿੱਚ ਪਹੁੰਚੋ। ਤੇ ਹੁਣ ਕੁਝ ਇੱਕ ਸਟੂਡੈਂਟਸ ਦੀਆਂ ਸਕਸੈਸ ਸਟੋਰੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਤਿ ਸ਼੍ਰੀ ਅਕਾਲ।
My name is Ramandeep Kaur. I am from Nilokheri. My qualification is graduation and I passed out in two thousand twenty-two. I got uh, six point five scores in my I E L T S and I got my study visa from uh, with the help of Om Global Education.
ਸਤਿ ਸ਼੍ਰੀ ਅਕਾਲ, ਮੇਰਾ ਨਾਮ ਨਵਜੋਤ ਚੌਧਰੀ ਹੈ ਔਰ ਮੈਂ ਨਵਾਂਸ਼ਹਿਰ ਤੋਂ ਬਿਲੋਂਗ ਕਰਦੀ ਹਾਂ। ਮੇਰਾ ਪੀਟੀਈ ਸਕੋਰ ਬਾਸਠ ਓਵਰਆਲ ਹੈ ਔਰ ਮੈਂ ਓਮ ਗਲੋਬਲ ਚੰਡੀਗੜ੍ਹ ਵਿਜ਼ਿਟ ਕੀਤਾ ਸੀ ਔਰ ਉਹਨਾਂ ਨੇ ਮੇਰਾ ਵਿਦਇਨ ਵਨ ਮੰਥ visa ਲਗਵਾ ਕੇ ਦਿੱਤਾ ਔਰ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹੈਲੋ ਐਵਰੀਵਨ, ਮੇਰਾ ਨਾਮ ਹਰਕੀਰਤ ਸਿੰਘ ਹੈ ਤੇ ਮੈਂ ਹਾਪੜ ਤੋਂ ਬਿਲੋਂਗ ਕਰਦਾ ਵਾਂ। ਮੈਂ ਹਜੇ ਦੋ ਹਜ਼ਾਰ ਤੇਈ 'ਚ ਆਪਣੀ ਬੈਚਲਰਸ ਕੰਪਲੀਟ ਕਰੀ ਹੈ ਤੇ ਆਈਲੈਟਸ ਮੇਰੇ ਛੇ ਪੁਆਇੰਟ ਪੰਜ ਸੀਗੇ ਤੇ ਪਹਿਲਾਂ ਮੇਰਾ ਤਿੰਨ ਟਾਈਮਸ visa ਰਿਫਿਊਜ਼ ਸੀਗਾ ਤੇ ਮੈਂ ਓਮ ਗਲੋਬਲ ਨੂੰ ਅਪਰੋਚ ਕਰੀ ਤੇ ਇਹਨਾਂ ਨੇ ਮੇਰਾ visa ਦੋ ਮਹੀਨੇ ਚ ਲਵਾ ਕੇ ਦਿੱਤਾ। ਤੇ ਮੈਂ ਜ਼ਰੂਰ ਕਹਾਂਗਾ ਕਿ ਅਗਰ ਤੁਹਾਡਾ ਕਿਤੋਂ ਵੀ ਰਿਫਿਊਜ਼ ਹੈ ਜਾਂ ਕੋਈ ਦਿੱਕਤ ਹੈ ਤਾਂ ਤੁਸੀਂ ਓਮ ਗਲੋਬਲ ਕੋਲ ਜ਼ਰੂਰ ਕੰਟੈਕਟ ਕਰੋ।
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਤੇ ਮੈਂ ਬੀਟੈਕ ਕੀਤੀ ਹੋਈ ਹੈ ਤੇ ਮੈਂ ਦੋ ਹਜ਼ਾਰ ਅਠਾਰਾਂ ਦੀ ਪਾਸ ਆਊਟ ਹਾਂ ਤੇ ਅੱਜ ਮੇਰਾ visa ਆਇਆ ਹੈ ਅਤੇ ਓਮ ਗਲੋਬਲ ਨੇ ਮੈਨੂੰ ਮੇਰਾ visa ਲਿਆ ਕੇ ਦਿੱਤਾ ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਇਹਨਾਂ ਦਾ, ਜਿਨ੍ਹਾਂ ਨੇ ਮੈਨੂੰ ਮੇਰਾ visa ਲਿਆ ਕੇ ਦਿੱਤਾ। Thank you so much.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਰਸ਼ਦੀਪ ਸਿੰਘ ਟੋਆਣਾ, ਮੈਂ ਖੰਨੇ ਤੋਂ ਬਿਲੋਂਗ ਕਰਦਾ ਤੇ ਮੇਰੇ ਅ, ਦੋ ਰਿਫਿਊਜ਼ਲਾਂ ਸੀਗੀਆਂ, ਇੱਕ usa ਤੋਂ ਤੇ ਇੱਕ canada ਤੋਂ ਸਟੱਡੀ ਸਟੱਡੀ visa ਸੀਗਾ। ਤੇ ਅ, ਮੈਂ ਮੈਂ ਪਲੱਸ ਟੂ ਕੀਤੀ ਹੋਈ ਹੈ, ਉਹਦੇ ਵਿੱਚ ਮੇਰੇ ਸੱਤਰ ਪਰਸੈਂਟ ਮਾਰਕਸ ਸੀਗੇ ਸੀ ਬੀ ਐਸ ਈ ਚੋਂ ਤੇ ਮੇਰਾ ਓਮ ਗਲੋਬਲ ਵਾਲਿਆਂ ਨੇ ਦਸ ਦਿਨ ਦੇ ਵਿੱਚ visa ਲਿਆ ਕੇ ਦਿੱਤਾ ਤੇ ਮੈਂ ਬਹੁਤ ਥੈਂਕਫੁਲ ਕਰਦਾ ਇਹਨਾਂ ਦਾ ਤੇ thank you.
मैं दीपक गुप्ता, लाडवा, हरियाणा से। मैंने ओम ग्लोबल से अपना work permit के अप्लाई किया था और बहुत ही जल्द इन्होंने मुझे work permit के प्रोवाइड किया है और मैं आप सबसे ये कहूँगा कि आप भी जल्द से जल्द यहाँ से अप्लाई करवाएं।
ਹੈਲੋ, ਮੇਰਾ ਨਾਮ ਸਰਦੀਪ ਸਿੰਘ ਹੈ ਤੇ ਮੈਂ ਜੀਰਾ ਸਿਟੀ ਤੋਂ ਬਿਲੋਂਗ ਕਰਦਾ ਹਾਂ ਤੇ ਮੈਂ ਰੀਸੈਂਟਲੀ ਆਪਣੀ ਟਵੈਲਥ ਐਜੂਕੇਸ਼ਨ ਕੰਪਲੀਟ ਕੀਤੀ ਸੀ। ਉਸ ਤੋਂ ਉਪਰੰਤ ਮੈਂ ਆਈਲੈਟਸ ਵਿੱਚੋਂ ਛੇ ਬੈਂਡ ਪ੍ਰਾਪਤ ਕੀਤੇ ਸਨ ਤੇ ਆਫਟਰ ਮੈਂ ਆਪਣੀ file with with the help of Om Global Immigration ਤੋਂ ਲਗਵਾਈ ਸੀ, ਜੋ ਜੋ ਕਿ ਇਹਨਾਂ ਦੀ ਹੈਲਪ ਨਾਲ ਮੈਂ ਰੀਸੈਂਟਲੀ ਆਪਣਾ visa ਪ੍ਰਾਪਤ ਕੀਤਾ ਹੈ। ਜੇਕਰ ਤੁਸੀਂ ਵੀ ਆਪਣਾ visa ਲਗਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਵਿਜ਼ਿਟ ਕਰੋ ਓਮ ਗਲੋਬਲ ਇਮੀਗ੍ਰੇਸ਼ਨ। Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮੀਤ ਸਿੰਘ ਆ ਤੇ ਮੈਂ ਕੁਰੂਕਸ਼ੇਤਰ ਤੋਂ ਬਿਲੋਂਗ ਕਰਦਾ ਹਾਂ। ਮੇਰੀ ਉਮਰ ਸਤਾਰਾਂ ਸਾਲ ਆ। ਓਮ ਗਲੋਬਲ ਨੇ ਮੇਰਾ canada ਦਾ ਵਿਜ਼ਿਟਰ visa ਲਵਾ ਕੇ ਦਿਆ। ਮੈਂ ਬਹੁਤ ਖੁਸ਼ ਹਾਂ ਜੀ।
Hello everyone, my name is Priya. I have done my Bachelor's of Computer Science in two thousand nineteen, and after that I took my I E L T S exam and I got overall seven bands. Then I searched about consultants on the internet and I came to know about Om Global, and the staff is very good. They helped me a lot and now I got my Australian visa. I'm very happy for that. Thank you.
My name is Ramandeep Kaur. Uh, I completed my senior secondary in two thousand nineteen non-medical stream. After that, I scored six point five band, not less than six in I E L T S. Then I applied for my Canada study visa from Om Global, uh, and here I got my visa. Thank you to Om Global and whole staff.
Hello everyone, myself Komalpreet Kaur. So after completing my graduation, I decided to go abroad for pursuing my higher education, and for that purpose I choose Om Global for my visa filing process, and my decision was worth it as I have my visa in my hands today. So if you are also thinking to go abroad for your higher education, please do visit Om Global as they provide best of the services. Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕਵਲਜੀਤ ਕੌਰ ਹੈ ਤੇ ਮੈਂ ਆਪਣੀ ਬੈਚਲਰਸ ਜਿਹੜੀ ਆ ਉਹ ਦੋ ਹਜ਼ਾਰ ਸੋਲਾਂ ਚ ਕੰਪਲੀਟ ਕੀਤੀ ਸੀ ਤੇ ਉਸ ਤੋਂ ਬਾਅਦ ਮੇਰਾ ਸੱਤ ਸਾਲ ਦਾ ਗੈਪ ਸੀ। ਤਾਂ ਮੈਂ ਕਾਫੀ ਸਾਰੇ ਕੰਸਲਟੈਂਟ ਨਾਲ ਕੰਸਲਟ ਕੀਤੀ ਆਪਣੀ ਪ੍ਰੋਫਾਈਲ australia visa ਲਈ, ਬਟ ਉਹਨਾਂ ਨੇ ਕਿਹਾ ਕਿ ਨਹੀਂ ਆ ਸਕਦਾ ਡਿਊ ਟੂ ਗੈਪ। ਬਟ ਜਦੋਂ ਮੈਂ ਓਮ ਗਲੋਬਲ ਆਈ ਤਾਂ ਇਹਨਾਂ ਨੇ ਮੈਨੂੰ ਪੂਰਾ ਯਕੀਨ ਦਿਵਾਇਆ ਕਿ ਤੁਹਾਡਾ visa ਆਊਗਾ ਤੇ ਅੱਜ ਮੇਰਾ visa ਮੇਰੇ ਹੱਥ 'ਚ ਹੈ, ਤੁਸੀਂ ਦੇਖ ਸਕਦੇ ਹੋ। ਮੈਂ thanks ਕਰਨਾ ਚਾਹੁੰਦੀ ਹਾਂ ਓਮ ਗਲੋਬਲ ਦਾ ਤੇ ਸਾਰੇ ਸਟਾਫ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਵਧੀਆ ਰਿਕਮੈਂਡ ਕੀਤਾ ਐਂਡ ਬੜਾ ਵਧੀਆ ਡੀਲ ਕੀਤਾ ਸਾਡੇ ਨਾਲ। ਸੋ ਮੈਂ ਸਾਰਿਆਂ ਨੂੰ ਰਿਕਮੈਂਡ ਕਰਦੀ ਹਾਂ ਕਿ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਓਮ ਗਲੋਬਲ। Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਲਜੀਤ ਕੌਰ ਹੈ। ਮੈਂ ਪਿੰਡ ਬੋਪਾਰਾਏ ਦੀ ਰਹਿਣ ਵਾਲੀ ਹਾਂ। ਮੈਂ ਆਪਣੀ ਗ੍ਰੈਜੂਏਸ਼ਨ ਦੋ ਹਜ਼ਾਰ ਬਾਈ ਦੇ ਵਿੱਚ ਕੀਤੀ ਤੇ ਉਸ ਤੋਂ ਬਾਅਦ ਮੈਂ ਆਈਲੈਟਸ ਦਾ ਐਗਜ਼ਾਮ ਦਿੱਤਾ, ਜਿਹਦੇ ਵਿੱਚ ਮੈਨੂੰ ਸਾਢੇ ਛੇ ਬੈਂਡ ਆਏ। ਉਸ ਤੋਂ ਬਾਅਦ ਮੈਂ ਵੀ australia ਜਾਣ ਦੀ ਚਾਹਵਾਨ ਸੀ ਮੈਂ, ਤੇ ਇਸ ਕਰਕੇ ਮੈਂ ਇੰਸਟਾਗ੍ਰਾਮ ਤੇ ਓਮ ਗਲੋਬਲ ਵਾਲਿਆਂ ਦਾ ਪੇਜ ਦੇਖਿਆ, ਜਿਹਦੇ ਵਿੱਚ ਮੈਂ ਉਹਨਾਂ ਦੀਆਂ ਸਟੋਰੀਆਂ ਤੇ ਪੋਸਟ ਵਗੈਰਾ ਦੇਖੀਆਂ, ਜਿਹਦੇ ਤੋਂ ਮੈਂ ਬਹੁਤ ਜ਼ਿਆਦਾ ਇਨਸਪਾਇਰ ਹੋਈ ਤੇ ਫਿਰ ਮੈਂ ਆਪਦੇ ਪੇਰੈਂਟਸ ਦੇ ਨਾਲ ਇੱਥੇ ਆਣ ਕੇ ਵਿਜ਼ਿਟ ਕੀਤਾ। ਇੱਥੇ ਦੀ ਫੈਕਲਟੀ ਨੇ ਮੈਨੂੰ ਬਹੁਤ ਹੀ ਵਧੀਆ ਸਪੋਰਟ ਤੇ ਗਾਈਡੈਂਸ ਦਿੱਤੀ, ਜਿਨ੍ਹਾਂ ਦੇ ਕਾਰਨ ਮੈਂ ਆਪਣਾ ਅੱਜ australia ਦਾ visa ਗ੍ਰਾਂਟ ਕੀਤਾ ਹੈ। ਸੋ ਮੈਂ ਬਹੁਤ ਹੀ ਚਾਹਵਾਨ ਹਾਂ ਤੇ ਮੈਂ ਇੱਕ ਤੁਹਾਨੂੰ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣਾ ਕਿਸੇ ਵੀ ਕੰਟਰੀ ਦਾ visa ਲਗਵਾਉਣਾ ਹੈ, please must visit Om Global, so ਤੁਸੀਂ ਵੀ ਆਪਣੀ ਡ੍ਰੀਮ ਪੂਰੇ ਕਰ ਸਕੋ। Thank you so much.